ਵੋਟ ਤੇ ਅੰਮ੍ਰਿਤਪਾਲ ਨੂੰ ਜ਼ਿਆਦਾ ਪਾਉਣ ਨੂੰ ਕਹਿਣ ਦੇ ਲੋਕ। ਹਾਂਜੀ, ਅੰਮ੍ਰਿਤਪਾਲ ਦੇ ਮਗਰ ਹੀ ਆ ਸਾਰੀ ਦੁਨੀਆ।
ਬੜੇ ਲੋਕ ਹੋਰ ਵੀ ਜਿਹੜੇ ਅੱਗੇ ਆ, ਪਾਰਟੀਆਂ ਜ਼ੋਰ ਲਾ ਰਹੀਆਂ, ਉਹ ਪਾਰਟੀਆਂ ਬੜੀਆਂ ਪੁਰਾਣੀਆਂ ਪਾਰਟੀਆਂ, ਉਹਨਾਂ ਨੂੰ ਕਿਉਂ ਤੁਸੀਂ ਇਸ ਵਾਰ ਨਹੀਂ ਚਾਹੁੰਦੇ?
ਸਾਡੇ ਕੋਲ ਕੋਈ ਆਇਆ ਹੀ ਨਹੀਂ ਆ।
ਕਿਹਨੂੰ ਅੱਧਾ ਅੱਗੇ ਵੇਖਦੇ ਹੋ ਇਸ ਵਾਰ?
ਆਮ ਪਾਰਟੀ।
ਆਮ ਪਾਰਟੀ। ਤੁਹਾਨੂੰ ਕਿਹੜੇ ਕੰਮ ਵਧੀਆ ਲੱਗਦੇ ਆ?
ਆਮ ਪਾਰਟੀ ਦੇ ਸਾਰੇ ਕੰਮ ਵਧੀਆ। ਨਹੀਂ ਕੋਈ ਵਾਕਈ ਭਾਈ ਅਮਰਜੀਤ ਨਾਲ ਸਹਿਮਤ ਆ ਕਿ ਨਹੀਂ ਕੋਈ ਆਇਆ।
ਪ੍ਰਚਾਰ ਕਰਨ ਆਏ ਤੁਹਾਡੇ ਕੋਲ? ਵੈਸੇ ਪ੍ਰਚਾਰ ਕਰਨ ਵੀ ਨਹੀਂ ਆ ਰਹੇ?
ਇਹ ਨਹੀਂ ਆ ਰਹੇ।
ਉਧਰ ਕੁਲਵੀਰ ਜੀਰਾ ਸਾਹਿਬ ਨੇ ਤਾਂ ਬਿਨਾਂ ਨਾਮ ਲਏ ਜਿਹੜੇ ਉਮੀਦਵਾਰ ਖੜੇ ਉਹਨਾਂ ਦੇ ਉੱਤੇ ਸਵਾਲ ਖੜੇ ਕਰਤੇ, ਕਹਿੰਦੇ ਇਹਨਾਂ ਦਾ ਡੋਪ ਟੈਸਟ ਕਰਾਓ, ਇਹ ਆਪ ਹੀ ਨਸ਼ਾ ਖਾਂਦੇ ਆ। ਲੋਕ ਸਭਾ ਚੋਣਾਂ ਦੇ ਵਿੱਚ ਕੌਣ ਤੁਹਾਨੂੰ ਕੌਣ ਲੱਗਦਾ ਅੱਗੇ ਜਾ ਸਕਦਾ?
ਸਾਡੇ ਜਾ ਜਾਓ ਅੰਮ੍ਰਿਤਪਾਲ ਜਾਊ ਅੱਗੇ।
ਬਾਕੀ ਪਾਰਟੀਆਂ 'ਚ ਉਹ ਵੀ ਤਾਂ ਕੈਂਡੀਡੇਟ ਖੜੇ ਆ, ਉਹਨਾਂ ਦੇ ਦਾਅਵੇ ਵੱਡੇ ਆ। ਕੋਈ ਕਹਿੰਦਾ ਅਸੀਂ ਪਹਿਲਾਂ ਕੰਮ ਬੜੇ ਕਰਵਾਏ, ਕੋਈ ਕਹਿੰਦੇ ਹੁਣ ਅਸੀਂ ਬੜੇ ਕਰਵਾ ਰਹੇ ਆ।
ਲੁੱਟਾਂ ਖੋਹਾਂ ਤੇ ਤਰਨ ਤਾਰਨ ਨੂੰ ਹਟਦੀ ਨਹੀਂ, ਸ਼ਰੇਆਮ ਲੁੱਟਾਂ ਖੋਹਾਂ, ਮੋਬਾਈਲ ਖੋਹ ਕੇ ਲੈ ਜਾਂਦੇ ਆ। ਨਸ਼ਾ ਆਦੂ ਵਾਧੂ ਵੀ ਕੱਢਿਆ, ਸ਼ਰੇਆਮ ਨਸ਼ਾ ਵੀ ਕੱਢਿਆ, ਕਿਹੜਾ ਬੰਦ ਕੀਤਾ, ਕਿਹੜਾ ਕੰਮ ਚੰਗਾ ਕਰਤਾ।
ਮੇਰੀ ਜੇਬ 'ਚ ਫੀਮ ਹੋ ਸਕਦੀ ਆ, ਮੇਰੀ ਜੇਬ 'ਚ ਤਮਾਕੂ ਵੀ ਹੋ ਸਕਦਾ, ਰਾਤ ਨੂੰ ਮੈਂ ਸ਼ਰਾਬ ਵੀ ਪੀ ਸਕਦਾ। ਜੇ ਮੇਰੇ ਮਨ ਦਾ ਨਸ਼ਾ ਨਹੀਂ ਬੰਦ ਹੋ ਸਕਦਾ ਤਾਂ ਮੈਂ ਕਿਸੇ ਦਾ ਕਿੱਦਾਂ ਕਰ ਲੂੰਗਾ ਜੀ?
ਸਾਡੇ ਵਰਗਿਆਂ ਤੇ ਕਿਤੇ ਕਿਤੇ ਜੱਦੀ ਪਿਲਸਣ ਨਹੀਂ ਲਾਈ, ਰੋਟੀ ਛੱਡਿਆ ਗਰੀਬਾਂ ਦੀ।
ਕਿ ਲੋਕ ਸਭਾ ਹਲਕਾ ਖਡੂਰ ਸਾਹਿਬ ਤੋਂ ਕੌਣ ਅੱਗੇ ਜਾ ਸਕਦਾ?
ਹਾਂਜੀ, ਅੰਮ੍ਰਿਤਪਾਲ ਸਿੰਘ ਜਾ ਸਕਦਾ ਜੀ।
ਕੁਲਦੀਪ ਧਾਲੀਵਾਲ ਹੋਰਾਂ ਨੇ ਕਿਹਾ ਇਕੱਤੀ ਦਸੰਬਰ ਨਸ਼ਾ ਪੰਜਾਬ ਚੋਂ ਖਤਮ। ਸਰਕਾਰਾਂ ਨੂੰ ਫਿਰ ਦਾਅਵੇ ਕਰਨੇ ਚਾਹੀਦੇ ਜੇ ਨਹੀਂ ਹੋ ਸਕਦਾ?
ਕਰਨੇ ਚਾਹੀਦੇ, ਕਿਉਂਕਿ ਇੱਥੇ ਤੇ ਆਪਣੇ ਬੱਚੇ ਦਾ ਨਹੀਂ ਪਤਾ ਵੀ ਮੇਰਾ ਬੱਚਾ ਮੇਰੇ ਕੰਟਰੋਲ 'ਚ ਨਹੀਂ ਹੈਗਾ। ਅੰਮ੍ਰਿਤਪਾਲ ਨੇ ਜੇ ਦਸ ਪਰਸੈਂਟ ਵੀ ਕਿਸੇ ਗਰੀਬ ਬੱਚਿਆਂ ਨੂੰ ਨਸ਼ਾ ਛਡਾਇਆ ਤੇ ਉਹਦੇ ਵਿੱਚ ਉਹ ਉਹਦੇ ਨਾਲ ਉਹਨੂੰ ਉਹਦਾ ਫਲ ਮਿਲਣਾ ਚਾਹੀਦਾ।
ਉਧਰ ਵਲਟੋਹਾ ਸਾਹਿਬ ਕਹਿੰਦੇ ਆ ਵੀ ਅਸੀਂ ਪੰਥਕ ਆ, ਅਸੀਂ ਕੌਮ ਦੇ ਲਈ ਕੁਰਬਾਨੀਆਂ ਕੀਤੀਆਂ, ਉਹਨਾਂ ਦਾ ਤੁਸੀਂ ਨਾਂ ਹੀ ਨਹੀਂ ਲਿਆ।
ਕੁਰਬਾਨੀਆਂ ਤੇ ਜੀ ਸ਼ੁਰੂ ਤੋਂ ਕਰਦੇ ਆ, ਮਜੀਠੀਆ ਪਰਿਵਾਰ ਵੀ ਕਰਦਾ ਆ, ਸਰਦਾਰ ਪ੍ਰਕਾਸ਼ ਸਿੰਘ ਬਾਦਲ ਵੀ ਕਰਦਾ ਆ, ਬੜੀਆਂ ਕੁਰਬਾਨੀਆਂ ਕੀਤੀਆਂ ਨਾ, ਖੂਹਾਂ ਦੇ ਵਿੱਚ ਜ਼ਹਿਰ ਪਾਉਂਦੇ ਰਹੇ ਆ, ਸਾਡੇ ਸਿੱਖ ਕੌਮ ਦਾ ਬੇੜਾ ਗਰਕ ਕੀਤਾ। ਹਾਂ, ਇਹ ਵੀ ਕੁਰਬਾਨੀਆਂ ਹੀ ਆ। ਵੇਖੋ, ਡੋਗਰੇ ਆਉਣੇ, ਮਹਾਰਾਜਾ ਰਣਜੀਤ ਸਿੰਘ ਦੇ ਰਾਜ ਤੋਂ ਬਾਅਦ ਡੋਗਰੇ ਆਏ, ਇਹ ਡੋਗਰੇ ਦੀ ਵੰਸ਼ ਚੋਂ ਇਹ ਲੋਕ ਆਏ ਤੇ ਇਹ ਵੀ ਕੁਰਬਾਨੀਆਂ ਹੀ ਆ।
ਉਧਰ ਜੀਰਾ ਸਾਹਿਬ ਕਹਿੰਦੇ ਮੈਂ ਵੀ ਪੰਥਕ ਆ, ਮੈਂ ਨੌਜਵਾਨ ਆ।
ਕੰਮ ਕਰਦਾ ਬੰਦਾ ਉਹਨੂੰ ਦੱਸੂ ਚੁੱਕਦੇ ਜੇਲ੍ਹ 'ਚ ਜਾ ਸੁੱਟਦੀ ਸਰਕਾਰ।
ਹਲਕਾ ਪੰਜਾਬ ਦਾ ਜੀ, ਬੀਜੇਪੀ ਵਾਲੇ ਜਿੱਤਣਗੇ।
ਬੀਜੇਪੀ ਵਾਲੇ ਜੀ?
ਹਾਂਜੀ, ਮੰਨਾ ਸਾਹਿਬ ਜਿੱਤਣਗੇ।
ਕਿਵੇਂ ਦੇਖਦੇ ਹੋ ਬਾਈ ਜੀ, ਖਡੂਰ ਸਾਹਿਬ ਤੋਂ ਕਿਹਨੂੰ ਦੇਖਦੇ ਹੋ ਅੱਗੇ?
ਭਾਈ ਅੰਮ੍ਰਿਤਪਾਲ ਸਿੰਘ ਖਾਲਸਾ।
ਜਿਹੜੇ ਵੋਟਰ ਉਹ ਸਾਇਲੈਂਟ ਆ, ਕਿਸੇ ਨੂੰ ਆਪਣੇ ਦਿਲ ਦੀ ਗੱਲ ਨਹੀਂ ਦੱਸਦੇ ਪਏ।
ਤੁਹਾਨੂੰ ਲੱਗਦਾ ਬੀਜੇਪੀ ਦੀ ਇੰਨੀ ਸਾਇਲੈਂਟ ਵੋਟ ਪਈ ਹੈ?
ਹਾਂਜੀ ਹਾਂਜੀ, ਬਹੁਤ ਜੀ।
ਖਡੂਰ ਸਾਹਿਬ ਤੋਂ ਜਿੱਤ ਸਕਦੀ ਬੀਜੇਪੀ?
ਤੇ ਜਿੱਤ ਸਕਦੇ ਆ ਜੀ।
ਕਿਵੇਂ ਦੇਖਦੇ ਹੋ ਜੀ, ਖਡੂਰ ਸਾਹਿਬ ਤੋਂ ਕੌਣ ਅੱਗੇ ਜਾ ਸਕਦਾ ਹੈ?
ਅੰਮ੍ਰਿਤਪਾਲ ਹੀ ਜਾਊਗਾ।
ਅੰਮ੍ਰਿਤਪਾਲ ਸਿੰਘ?
ਹਾਂ।
ਬਾਕੀ ਜਿਹੜੇ ਜੀ ਸਿਰ ਕੱਟ ਲੀਡਰ ਆ ਫਿਰ ਉਹ ਕਿੱਥੇ ਜਾਣਗੇ?
ਰਹਿ ਜਾਣਗੇ ਇਦਾਂ ਹੀ ਕਿ।
ਲੋਕ ਸਭਾ ਚੋਣਾਂ ਦੋ ਹਜ਼ਾਰ ਚੌਵੀ ਵਿੱਚ ਚੋਣ ਪ੍ਰਚਾਰ ਜ਼ੋਰ ਦੇ ਉੱਤੇ ਹੈ। ਖਡੂਰ ਸਾਹਿਬ ਹਲਕਾ ਚਰਚਾਵਾਂ ਦੇ ਵਿੱਚ ਹੈ। ਇਸ ਸਮੇਂ ਤਰਨਤਾਰਨ ਗੋਇੰਦਵਾਲ ਬਾਈਪਾਸ ਦੇ ਉੱਤੇ ਖੜੇ ਆ, ਲੋਕਾਂ ਦੀ ਰਾਏ ਜਾਣਾਂਗੇ, ਲੋਕ ਇਸ ਸਮੇਂ ਕਿਹਦਾ ਕਿਹਦੇ ਵੱਲ ਝੁਕਾਅ ਦੇਖਦੇ ਆ, ਕਿਹਦੀ ਹਵਾ ਦੇਖਦੇ ਆ, ਗੱਲਬਾਤ ਕਰਦੇ ਆ। ਸਤਿ ਸ਼੍ਰੀ ਅਕਾਲ ਜੀ, ਕੀ ਲੱਗਦਾ ਲੋਕ ਸਭਾ ਅ, ਹਲਕਾ ਖਡੂਰ ਸਾਹਿਬ ਤੋਂ ਕੌਣ ਅੱਗੇ ਜਾਊਗਾ ਇਸ ਵਾਰ ਚੋਣਾਂ ਦੇ ਵਿੱਚ?
ਪਤਾ ਨਹੀਂ ਜੀ, ਅਸੀਂ ਤਾਂ ਦੁਕਾਨਦਾਰ ਬੰਦੇ ਆ ਤੇ ਹੈਗੀ ਹੈ ਜੀ।
ਵੋਟ ਤਾਂ ਹੈਗੀ ਤੁਹਾਡੀ, ਹਲਕਾ ਇਹੋ ਹੀ ਤੁਹਾਡਾ, ਕਿਹਦੀ ਹਵਾ ਲੱਗਦੀ ਤੁਹਾਨੂੰ?
ਵੋਟ ਤੇ ਅੰਮ੍ਰਿਤਪਾਲ ਨੂੰ ਜ਼ਿਆਦਾ ਪਾਉਣ ਨੂੰ ਕਹਿਣ ਦੇ ਲੋਕ। ਹਾਂਜੀ, ਅੰਮ੍ਰਿਤਪਾਲ ਦੇ ਮਗਰ ਹੀ ਆ ਸਾਰੀ ਦੁਨੀਆ। ਹਾਂਜੀ ਹਾਂਜੀ।
ਬੜੇ ਲੋਕ ਹੋਰ ਵੀ ਜਿਹੜੇ ਹੈਗੇ ਆ, ਪਾਰਟੀਆਂ ਜ਼ੋਰ ਲਾ ਰਹੀਆਂ, ਉਹ ਪਾਰਟੀਆਂ ਸ- ਬੜੀਆਂ ਪੁਰਾਣੀਆਂ ਪਾਰਟੀਆਂ, ਉਹਨਾਂ ਨੂੰ ਕਿਉਂ ਤੁਸੀਂ ਇਸ ਵਾਰ ਨਹੀਂ ਚਾਹੁੰਦੇ?
ਸਾਡੇ ਕੋਲ ਕੋਈ ਆਇਆ ਹੀ ਨਹੀਂ ਆ, ਸਾਡੇ ਕੋਲ ਕਿਸੇ ਨੇ ਪਹੁੰਚ ਹੀ ਨਹੀਂ ਕੀਤੀ ਆਉਣ ਦੀ। ਹਾਂਜੀ, ਸਾਡਾ ਦੁਕਾਨਦਾਰਾਂ ਨੂੰ ਕੋਈ ਕਦੇ ਕਿਸੇ ਨੇ ਪੁੱਛਿਆ ਹੀ ਨਹੀਂ ਆ ਵੀ ਤੁਸੀਂ ਕੋਈ ਤੁਹਾਡੇ ਵੀ ਕਿਸ ਤਰ੍ਹਾਂ ਜੇ ਤੁਸੀਂ ਤੁਹਾਡੇ ਕਿੰਨੇ ਕਿਹੜੇ ਹਾਲਾਤਾਂ 'ਚ ਰਹਿੰਦੇ ਜੀ, ਵੀ ਤੁਹਾਡੇ ਕੋਲ ਕੋਈ ਵੀ ਤੁਹਾਡਾ ਰੁਜ਼ਗਾਰ ਕੀ ਚੱਲਣ ਡਿਆ ਕੀ ਨਹੀਂ ਆ।
ਮੌਜੂਦਾ ਸਰਕਾਰ ਆਮ ਆਦਮੀ ਪਾਰਟੀ ਦੀ ਆ, ਉਹ ਕਹਿੰਦੇ ਅਸੀਂ ਆਮ ਬੰਦੇ ਆ, ਸੱਥਾਂ ਦੇ ਵਿੱਚ ਸਰਕਾਰ ਚੱਲਣੀ, ਪਿੰਡਾਂ 'ਚ ਚੱਲਦੀ ਆ।
ਹਾਂਜੀ, ਪਿੰਡਾਂ ਚੱਲਦੀ ਤਾਂ ਹੈਗੀ ਹੈ, ਪਰ ਐਤਕੀ ਕੁਛ ਨਹੀਂ ਕੀਤਾ ਇਹਨਾਂ ਨੇ।
ਨਾਰਾਜ਼ ਹੋ ਤੁਸੀਂ?
ਹਾਂਜੀ, ਨਹੀਂ ਨਾਰਾਜ਼ ਤਾਂ ਨਹੀਂ ਹੈਗੇ, ਹੁਣ ਇੰਨੇ ਥੋੜ੍ਹਾ ਬਹੁਤਾ ਕਰਦੇ।
ਨਿਰਾਸ਼ ਹੋ?
ਹਾਂਜੀ ਹਾਂਜੀ, ਨਿਰਾਸ਼ ਆ, ਨਾਰਾਜ਼ ਨਹੀਂ ਗੇ।
ਕਿਵੇਂ ਦੇਖਦੇ ਹੋ ਜੀ ਲੋਕ ਸਭਾ ਹਲਕਾ ਖਡੂਰ ਸਾਹਿਬ ਤੋਂ ਕਿਹਨੂੰ ਅੱਧਾ ਅੱਗੇ ਵੇਖਦੇ ਹੋ ਇਸ ਵਾਰ?
ਆਮ ਪਾਰਟੀ,
ਆਮ ਪਾਰਟੀ। ਤੁਹਾਨੂੰ ਕਿਹੜੇ ਕੰਮ ਵਧੀਆ ਲੱਗਦੇ ਆ?
ਆਮ ਪਾਰਟੀ ਦੇ ਸਾਰੇ ਕੰਮ ਵਧੀਆ।
ਸਾਰੇ ਕੰਮ ਵਧੀਆ। ਬੜੇ ਲੋਕ ਸਵਾਲ ਵੀ ਕਰਦੇ ਆ ਜੀ, ਕਹਿੰਦੇ ਬੜੇ ਕੰਮ ਜਿਹੜੇ ਵਾਅਦੇ,
ਲੋਕ ਸਾਰੇ ਖੁਸ਼ ਨਹੀਂ ਹੋ ਸਕਦੇ ਜੀ, ਲੋਕ ਸਾਰੇ ਖੁਸ਼ ਨਹੀਂ ਹੋ ਸਕਦੇ, ਨਹੀਂ ਹੋ ਸਕਦੇ, ਭਾਵੇਂ ਜੋ ਮਰਜ਼ੀ ਸਰਕਾਰਾਂ ਕਰ ਲੈਣ, ਸਾਰੇ ਖੁਸ਼ ਨਹੀਂ ਹੁੰਦੇ ਹੁੰਦੇ।
ਸਾਰੇ ਖੁਸ਼ ਨਹੀਂ ਹੋ ਸਕਦੇ, ਪਰ ਜਿਹੜੇ ਮੁੱਦਿਆਂ ਨੂੰ
ਉਹ ਵਨ ਬਾਈ ਵਨ ਕੰਮ ਕਰੀ ਜਾਂਦਾ ਹੈ, ਉਹਨੂੰ ਕੰਮ ਕਰਨ ਦਾ ਮੌਕਾ ਦਿੱਤਾ ਜਾਵੇ।
ਪਰ ਪ੍ਰਚਾਰ ਇਸ ਵਾਰ ਕੋਈ ਦਿਖ ਨਹੀਂ ਰਿਹਾ ਤੁਹਾਡੇ ਹਲਕੇ ਦੇ ਵਿੱਚ। ਹੋਰ ਥਾਂ ਵੀ ਅਸੀਂ ਗੱਲ ਕਰ ਰਹੇ ਹਾਂ,
ਇਹ ਵੀ ਗੱਲ ਸੱਚ ਹੈ, ਸੱਚ ਹੈ ਗੱਲ। ਨਹੀਂ ਕੋਈ ਵਾਕਈ ਭਾਈ ਅਮਰਜੀਤ ਨਾਲ ਸਹਿਮਤ ਆ ਕਿ ਨਹੀਂ ਕੋਈ ਆਇਆ
ਪ੍ਰਚਾਰ ਕਰਨ ਆਏ ਤੁਹਾਡੇ ਕੋਲ? ਵੈਸੇ ਪ੍ਰਚਾਰ ਕਰਨ ਵੀ ਨਹੀਂ ਆ ਰਹੇ, ਕੀ ਗੱਲ, ਉਹ ਚਾਹੁੰਦੇ ਨਹੀਂ ਜਿੱਤਣਾ ਤੇ ਉਹਨਾਂ ਨੂੰ ਇਹ ਭਰੋਸਾ ਹੈ ਵੀ ਅਸੀਂ ਜਿੱਤ ਹੀ ਜਾਣਾ?
ਨਾ, ਕੋਈ ਅਜੇ ਨਹੀਂ ਆ ਰਹੇ। ਇਹਦੀ ਸ਼ਾਇਦ ਹੋ ਸਕਦਾ ਲਾਲਜੀ ਭੁੱਲਰ ਵਾਸਤੇ ਵੋਟ ਹੈਗੀ ਹੈ।
ਪਰ ਅ, ਬੜੇ ਵਾਲੇ ਜਿਹੇ ਸਵਾਲ ਜਿਹੜੇ ਹੈਗੇ ਇਹ ਵੀ ਆ ਵੀ ਜਿਹੜੇ ਵਾਅਦੇ ਕੀਤੇ ਸੀ, ਨਸ਼ੇ ਦਾ ਕੀਤਾ ਸੀ, ਉਹ ਖਤਮ ਨਹੀਂ ਹੋਇਆ, ਤੁਹਾਨੂੰ ਕੀ ਲੱਗਦਾ?
ਖਤਮ ਕੁਝ ਪਰਸੈਂਟ ਹੋਇਆ ਵਾ, ਬਿਲਕੁਲ ਨਹੀਂ ਖਤਮ ਹੋਇਆ, ਚੱਲਦਾ ਪਿਆ ਨਸ਼ਾ, ਲੁੱਟਾਂ ਖੋਹਾਂ ਵੀ ਚੱਲਣ ਦੀਆਂ ਅਜੇ ਪੂਰੀਆਂ ਨਹੀਂ, ਪਰ ਇਹ ਵੀ ਵਿੱਚੋਂ ਆਪਣੇ ਬੰਦੇ ਵਿੱਚ ਮੁੜ ਕੇ ਫੋਨ ਕਰਕੇ ਕਹਿੰਦੇ ਇਹ ਸਾਡਾ ਬੰਦਾ ਛੁਡਾ ਦੇ, ਸਾਡਾ ਬੰਦਾ ਛੁਡਾ ਦੇ, ਵਿੱਚੋਂ ਤੇ ਪੋਲੀਟੀਕਲ ਕਰੇ ਵੀ ਕੀ।
ਉਧਰ ਕੁਲਬੀਰ ਜੀਰਾ ਸਾਹਿਬ ਨੇ ਤਾਂ ਬਿਨਾਂ ਨਾਮ ਲਏ ਜਿਹੜੇ ਉਮੀਦਵਾਰ ਖੜੇ ਉਹਨਾਂ ਦੇ ਉੱਤੇ ਸਵਾਲ ਖੜੇ ਕਰਤੇ, ਕਹਿੰਦੇ ਇਹਨਾਂ ਦੇ ਡੋਪ ਟੈਸਟ ਕਰਾਓ, ਇਹ ਆਪ ਹੀ ਨਸ਼ਾ ਖਾਂਦੇ ਆ।
I don't know ਜੀ, ਮੈਨੂੰ ਨਹੀਂ ਪਤਾ ਇਹਦੇ ਬਾਰੇ, ਨਹੀਂ ਪਤਾ।
ਠੀਕ ਹੈ ਜੀ। ਕਿਵੇਂ ਦੇਖਦੇ ਹੋ ਮਾਤਾ ਜੀ, ਇਸ ਵਾਰ ਵੋਟਾਂ ਦੇ ਵਿੱਚ ਕਿਹਦਾ ਜ਼ੋਰ ਲੱਗਦਾ ਤੁਹਾਨੂੰ? ਤੁਹਾਨੂੰ ਕਿਹੜ- ਕਿਹਦਾ ਜ਼ੋਰ ਲੱਗਦਾ ਵੋਟਾਂ ਦੇ ਵਿੱਚ, ਇਲੈਕਸ਼ਨ ਦੇ ਵਿੱਚ ਕੌਣ ਜਿੱਤ ਸਕਦਾ ਹੈ?
ਤੁਹਾਨੂੰ ਕੋਈ ਕੰਮ ਵਧੀਆ ਲੱਗਦਾ ਕਿਸੇ ਪਾਰਟੀ ਦੇ? ਤੁਹਾਨੂੰ ਪਤਾ ਇਲੈਕਸ਼ਨ ਦੇ ਵਿੱਚ ਕੌਣ ਖੜਾ ਹੈ?
ਨਹੀਂ, ਸਾਨੂੰ ਪਤਾ।
ਨਹੀਂ ਪਤਾ। ਹੂੰ ਕਿਵੇਂ ਕਿਵੇਂ ਦੇਖਦੇ ਹੋ ਜੀ ਲੋਕ ਸਭਾ ਚੋਣਾਂ ਦੇ ਵਿੱਚ ਕੌਣ ਤੁਹਾਨੂੰ ਕੌਣ ਲੱਗਦਾ ਅੱਗੇ ਜਾ ਸਕਦਾ?
ਸਾਡੇ ਜਾ ਜਾਓ, ਅੰਮ੍ਰਿਤਪਾਲ ਜਾਊ ਅੱਗੇ, ਅੰਮ੍ਰਿਤਪਾਲ ਜਾਊ ਅੱਗੇ।
ਬਾਕੀ ਪਾਰਟੀਆਂ 'ਚ ਉਹ ਵੀ ਤਾਂ ਕੈਂਡੀਡੇਟ ਖੜੇ ਆ, ਉਹਨਾਂ ਦੇ ਦਾਅਵੇ ਵੱਡੇ ਆ। ਕੋਈ ਕਹਿੰਦਾ ਅਸੀਂ ਪਹਿਲਾਂ ਕੰਮ ਬੜੇ ਕਰਵਾਏ, ਕੋਈ ਕਹਿੰਦੇ ਹੁਣ ਅਸੀਂ ਬੜੇ ਕਰਵਾ ਰਹੇ ਆ।
ਲੁੱਟਾਂ ਖੋਹਾਂ ਤੇ ਤਰਨ ਤਾਰਨ ਨੂੰ ਹਟਦੀ ਨਹੀਂ, ਸ਼ਰੇਆਮ ਲੁੱਟਾਂ ਖੋਹਾਂ, ਮੋਬਾਈਲ ਖੋਹ ਕੇ ਲੈ ਜਾਂਦੇ ਆ। ਨਸ਼ਾ ਆਦੂ ਵਾਧੂ ਵਿਕੜਿਆ, ਸ਼ਰੇਆਮ ਨਸ਼ਾ ਵਿਕੜਿਆ। ਕਿਹੜਾ ਬੰਦ ਕੀਤਾ, ਕਿਹੜਾ ਕੰਮ ਚੰਗਾ ਕਰਤਾ ਇਹਨੇ?
ਉਹ ਕਹਿੰਦੇ ਸੀ ਨੌਕਰੀਆਂ ਬਹੁਤ ਦਿੱਤੀਆਂ, ਤੁਹਾਡੇ ਮਿਲੀਆਂ?
ਸਾਨੂੰ ਨੌਕਰੀਆਂ ਮਿਲੀਆਂ ਇੱਥੇ ਕਿਸੇ ਨੂੰ, ਸਾਨੂੰ ਤਾਂ ਦੀਦੀ ਨਹੀਂ ਮਿਲੀ ਨੌਕਰੀ ਕੋਈ।
ਬੋਰਡ ਦੇਖੇ ਨਹੀਂ ਤੁਸੀਂ? ਵੱਡੇ ਵੱਡੇ ਬੋਰਡ ਲੱਗੇ ਹੋਏ।
ਬੋਰਡ ਬੋਰਡ ਕਰਕੇ ਮਸ਼ਹੂਰੀਆਂ ਕਰੀ ਜਾਂਦਾ, ਬੋਰਡ ਲਾ ਲਾ ਕੇ ਜੀ।
ਮਹੱਲਾ ਕਲੀਨਿਕ, ਮਹੱਲਾ ਕਲੀਨਿਕ ਬਣੇ।
ਜਿਹੜੇ ਜਿਹੜੇ ਉਹਨਾਂ ਦੇ ਸੁਵਿਧਾ ਕੇਂਦਰ ਖੋਲੇ ਸੀ, ਉਹ ਇਹਨਾਂ ਖੋਲ ਕੇ ਉਹ ਮੁਹੱਲਾ ਕਲੀਨਿਕ ਬਣਾਤੇ, ਇਹਨਾਂ ਦਾ ਨਾਂ ਬਣਾਇਆ। ਪਿੰਡਾਂ ਦੇ ਵਿੱਚ ਜਾ ਕੇ ਵੇਖ ਲਓ ਕਿਹੜੇ ਪਿੰਡ ਹੈਗਾ, ਪੰਡੋਰੀ ਆ ਲਾਗੇ, ਭੁੱਲਰ ਹੈਗੇ, ਇੱਥੇ ਹੈਗਾ ਕਿਤੇ ਮੁਹੱਲਾ ਕਲੀਨਿਕ? ਕੋਈ ਮੁਹੱਲਾ ਕਲੀਨਿਕ ਨਹੀਂ ਹੈਗਾ।
ਸੋ ਭਾਈ ਅੰਮ੍ਰਿਤਪਾਲ ਸਿੰਘ ਦੀ ਗੱਲ ਕੀਤੀ ਜਾ ਰਹੀ ਹੈ। ਸੋ ਕਿਵੇਂ ਦੇਖਦੇ ਹੋ ਜੀ, ਤੁਸੀਂ ਇੱਥੇ ਅੱਡੇ ਤੇ ਹੀ ਹੁੰਦੇ ਹੋ?
ਪੈਸੇ ਪਾ ਲੈਣ ਦਿਓ, ਇੱਕ ਮਿੰਟ ਮੈਂ ਕਰਦਾ ਗੱਲ।
ਵੈਸੇ ਕਿਹਨੂੰ ਦੇਖਦੇ ਹੋ? ਦੋ ਮਿੰਟ ਦੀ ਗੱਲ ਆਪਣੀ ਹੋ ਜਾਣੀ ਉਦੋਂ ਤੱਕ। ਕਿ ਲੋਕ ਸਭਾ ਹਲਕਾ ਖਡੂਰ ਸਾਹਿਬ ਤੋਂ ਕੌਣ ਅੱਗੇ ਜਾ ਸਕਦਾ?
ਹਾਂਜੀ, ਅੰਮ੍ਰਿਤਪਾਲ ਸਿੰਘ ਜਾ ਸਕਦਾ ਜੀ।
ਬਾਕੀ ਪਾਰਟੀਆਂ ਜੀ ਫਿਰ?
ਬਾਕੀ ਹੈਗੀਆਂ ਵਾ, ਪਰ ਉਹ ਜ਼ਿਆਦਾ ਨਾਂ ਜਿਹਾ ਚੱਲ ਪਿਆ ਵਾ। ਜਿਹੜੀ ਆਪਣੇ ਹੈਗੇ ਆ ਅੱਜ ਦੀ ਪੀੜ੍ਹੀ ਆ, ਉਹ ਸਾਰੇ ਉਹਨੂੰ ਮੰਨਦੇ ਆ ਵੀ ਇਹਨੇ ਪ੍ਰਚਾਰ ਕੀਤਾ ਸੀ ਤੇ ਹੱਕ ਵੀ ਚਲੋ ਉਹਨਾਂ ਦਾ ਬਣਦਾ, ਪਰ ਆਮ ਆਦਮੀ ਪਾ- ਪਾਰਟੀ ਵੀ ਕੰਮ ਬਹੁਤ ਵਧੀਆ ਕਰਨ ਡਈ ਆ। ਅਜੇ ਤਿੰਨ ਸਾਲ ਇਹਨਾਂ ਦੇ ਪਏ ਆ ਤੇ ਇਹਨਾਂ ਗਾਂਹ ਤੱਕ ਕੰਮ ਚੰਗੇ ਕਰਨਗੇ ਤੇ ਇਹਨਾਂ ਦੇ ਵੀ ਸੀਟ ਜਿੱਤ ਸਕਦੇ ਲਾਲਜੀਤ ਭੁੱਲਰ ਜੀ ਵੀ।
ਉਹ ਵੀ ਜਿੱਤ ਸਕਦੇ।
ਹਾਂਜੀ ਹਾਂਜੀ।
ਤੁਸੀਂ ਇੱਥੇ ਅੱਡੇ 'ਚ ਰਹਿੰਦੇ ਹੋ, ਚਰਚਾਵਾਂ ਚੱਲਦੀਆਂ ਵੈਸੇ ਕੋਈ? ਅੱਡੇ 'ਚ ਖੜਦੇ ਹੋ ਤੁਸੀਂ ਇੱਥੇ ਹੁੰਦੇ?
ਹਾਂਜੀ ਹਾਂਜੀ, ਇੱਥੇ ਅੱਡੇ ਤੇ ਹੁੰਦੇ ਆ ਜੀ।
ਕੀ ਚਰਚਾਵਾਂ ਲੱਗਦੀਆਂ ਤੁਹਾਨੂੰ ਵੀ ਲਾਲਜੀਤ ਭੁੱਲਰ ਹੋਰੀ ਅਹ, ਹੁਣ ਇੱਥੇ ਜ਼ੋਰ ਲਾ ਰਹੇ? ਵੈਸੇ ਕਹਿੰਦੇ ਇਹ ਵੀ ਸੁਣਨ ਨੂੰ ਮਿਲਦਾ ਵੀ ਆਏ ਨਹੀਂ, ਉਹ ਕਹਿੰਦੇ ਇੱਥੇ ਅਜੇ ਤੱਕ ਇੱਥੇ ਪ੍ਰਚਾਰ ਕਰਨ ਵੀ ਨਹੀਂ ਆਏ।
ਨਹੀਂ, ਇੱਧਰ ਅਸੀਂ ਤਾਂ ਨਹੀਂ ਦੇਖਿਆ। ਕੱਲ੍ਹ ਤਰਨ ਤਾਰਨ ਉਧਰ ਸ਼ਹਿਰ ਵਿੱਚ ਦੀ ਲੰਘੇ, ਇੱਧਰ ਬਾਈਪਾਸ ਤੇ ਨਹੀਂ ਕੋਈ ਵੀ ਆਇਆ। ਹਾਂਜੀ।
ਮਾਤਾ ਜੀ, ਚੋਣਾਂ ਦੇ ਵਿੱਚ ਕਿਹਨੂੰ ਅੱਗੇ ਦੇਖਦੇ ਹੋ? ਕਿਹੜੀ ਪਾਰਟੀ ਦਾ ਉਮੀਦਵਾਰ ਅੱਗੇ ਜਾ ਸਕਦਾ ਤੁਹਾਨੂੰ ਲੱਗਦਾ?
ਬਾਜੀ, ਅਸੀਂ ਅਨਪੜ੍ਹ ਬੰਦੇ, ਸਾਨੂੰ ਨਹੀਂ ਕੋਈ ਪਤਾ।
ਤੁਹਾਨੂੰ ਨਹੀਂ ਪਤਾ?
ਹਾਂਜੀ।
ਤੁਹਾਨੂੰ ਕਿਸੇ ਸਰਕਾਰ ਦੇ ਕੰਮ ਵਧੀਆ ਲੱਗੇ ਵੈਸੇ? ਚਲੋ ਤੁਸੀਂ ਘਰ 'ਚ ਰਹਿੰਦੇ ਹੋ, ਕੰਮ ਤਾਂ ਵੇਖੇ ਹੀ ਸਰਕਾਰਾਂ ਦੇ ਤੁਸੀਂ।
ਹਾਂਜੀ।
ਕਿਹੜੀ ਸਰਕਾਰ ਦੇ ਕੰਮ ਚੰਗੇ ਲੱਗੇ ਤੁਹਾਨੂੰ?
ਵੇਖੋ ਜੀ, ਮੈਂ ਅਨਪੜ੍ਹ ਬੰਦਾ, ਬੋਲੀ ਕੰਨਾਂ ਤੋਂ ਪਤਾ ਨਾ ਲੱਗਦਾ।
ਤੁਹਾਨੂੰ ਨਹੀਂ ਪਤਾ। ਹੂੰ ਹੂੰ ਸੋ ਇੱਧਰ ਪੁੱਛਦੇ ਆਂ। ਸਤਿ ਸ਼੍ਰੀ ਅਕਾਲ ਜੀ, ਕਿਵੇਂ ਦੇਖਦੇ ਹੋ ਲੋਕ ਸਭਾ ਚੋਣਾਂ ਦੇ ਵਿੱਚ ਕੌਣ ਅੱਗੇ ਜਾ ਸਕਦਾ ਇਸ ਵਾਰ ਖਡੂ ਇੱਥੇ ਖਡੂਰ ਸਾਹਿਬ ਤੋਂ?
ਆਪਣਾ ਇਲਾਕਾ ਇੱਧਰ ਬਾਹਰ ਵਾ।
ਤੁਹਾਡਾ ਬਾਹਰ ਹੈ, ਹਲਕਾ ਕਿਹੜਾ ਪੈਂਦਾ ਤੁਹਾਡਾ?
ਅੰਮ੍ਰਿਤਸਰ ਅਈ ਨਾਲ ਤੁਸੀਂ।
ਅਜਨਾਲੇ ਤੋਂ। ਅੰਮ੍ਰਿਤਸਰ ਤੋਂ ਕੌਣ ਅੱਗੇ ਜਾ ਸਕਦਾ ਜੀ?
ਹਾਂਜੀ, ਇਹ ਹੁਣ ਵੇਖੋ ਗਾੜੀ ਮ-
ਜਾਵੇ, ਦੇਣਾ ਕੀ ਸਾਨੂੰ ਸਾਡੇ ਵਰਗਿਆਂ ਤੇ ਕਿਤੇ ਕਿਤੇ ਜੱਦੀ ਪਿਲਸਣ ਨਹੀਂ ਲਾਈ, ਰੋਟੀ ਛੱਡਿਆ ਗਰੀਬਾਂ ਦੀ।
ਸਰਕਾਰ ਕਹਿੰਦੀ ਅਸੀਂ ਤੁਹਾਨੂੰ ਸਫਰ ਫ੍ਰੀ ਕਰਿਆ ਹੋਇਆ ਜੀ ਬੱਸਾਂ 'ਚ।
ਬੱਸ ਨੂੰ ਕੀ, ਉਹ ਵੀ ਨਹੀਂ ਚੜਾਉਂਦੇ, ਹੋਰ ਲੜ ਕੇ ਚੜਾ ਚੜ ਕੇ ਆਏ ਆ। ਕੱਖ ਨਹੀਂ ਦਿੰਦੇ ਵੀਰ, ਕੀ ਸਾਡੀ ਹੁਣ ਉਮਰ ਨਹੀਂ ਵੇਖੋ ਪਿਲਸਣ ਦੀ, ਕੱਖ ਨਹੀਂ
ਮਿਲਦਾ ਨਹੀਂ ਕੋਈ
ਨਾ। ਰਾਸ਼ਨ ਵਾ ਤੇ ਅੱਧਾ ਜੀ ਦਸ ਕਿਲੋ ਕਣਕ ਹੁੰਦੀ, ਪੰਜ ਦਿੰਦੇ ਆ।
ਉਹ ਵੀ ਨਹੀਂ ਮਿਲ ਰਹੀ?
ਨਾ ਨਾ ਨਾ।
ਉਹ ਤਾਂ ਦਾਅਵੇ ਤਾਂ ਵੱਡੇ ਜੀ ਸਰਕਾਰਾਂ ਦੇ, ਪੁਰਾਣੀਆਂ ਸਰਕਾਰਾਂ ਵੀ ਕਰਦੀਆਂ ਸੀ, ਹੁਣ ਵੀ ਕਰਦੀਆਂ।
ਹੁਣ ਵੀ ਇਹ ਸਾਨੂੰ ਹੁਣ ਸਗੋਂ ਪਿਛਲੇ ਨਾਲੋਂ ਵੀ ਨਿਕੰਮੇ ਹੀ ਹੁਣ।
ਇਹ ਸਰਕਾਰ ਤਾਂ ਕਹਿੰਦੀ ਸੀ ਨੌਕਰੀਆਂ ਬਹੁਤ ਦਿੱਤੀਆਂ, ਤੁਹਾਨੂੰ ਮਿਲੀਆਂ ਨਹੀਂ ਕਿਸੇ ਨੂੰ?
ਨਾ ਨੌਕਰੀ ਛੱਡਿਆ, ਸਾਨੂੰ ਮਿਹਨਤ ਨਹੀਂ ਮਿਲਣ ਡਈ। ਆ ਜਿਹੜੀਆਂ ਸੜਕਾਂ ਤੇ ਕੰਮ ਕਰਨ ਇਹ ਨਹੀਂ ਮਿਲਣ ਡਏ।
ਉਹ ਵੀ ਨਹੀਂ ਮਿਲਦਾ?
ਨਹੀਂ ਮਿਲਦੇ ਵੀਰ, ਅੱਕ ਕੇ ਆਂਦੇ।
ਤੁਸੀਂ ਕਹਿੰਦੇ ਸਾਨੂੰ ਕਣਕ ਨਹੀਂ ਮਿਲਦੀ, ਉਹ ਕਹਿੰਦੇ ਅਸੀਂ ਘਰ ਘਰ ਪਹੁੰਚਾਉਣ ਦਾ ਪ੍ਰੋਗਰਾਮ ਸ਼ੁਰੂ ਕਰਤਾ ਵੀ ਘਰੇ ਆਏ ਕਰੂਗੀ ਹੁਣ।
ਆਇਆ ਕਰੂਗੀ ਜਿੱਦਣ, ਉਦੋਂ ਦੱਸਾਂਗੇ ਨਾ ਵੀ ਆਉਣ ਡਈ ਆ। ਜਿੱਦਣ ਆਊਗੀ ਉਦੋਂ ਦੱਸਾਂਗੇ। ਜਿੱਦਣ ਸਾਡੀਆਂ ਪਿਲਸਣਾਂ ਲੱਗ ਜਾਣਗੇ, ਦਾਦਾ ਪੜ ਕੇ ਘਰ ਧੱਕੇ ਖਾਣ ਡੇ।
ਨਹੀਂ, ਉਹਨਾਂ ਨੇ ਐਲਾਨ ਕੀਤਾ ਸੀ, ਕਹਿੰਦੇ ਹਜ਼ਾਰ ਹਜ਼ਾਰ ਰੁਪਇਆ ਦੇਵਾਂਗੇ ਔਰਤਾਂ ਨੂੰ।
ਨਹੀਂ ਵੀਰ, ਨਾ।
ਤੁਹਾਨੂੰ ਨਹੀਂ ਲੱਗਦਾ, ਉਮੀਦ ਨਹੀਂ ਹੈਗੀ ਤੁਹਾਨੂੰ?
ਨਹੀਂ ਦਿੱਤੇ ਨਹੀਂ ਤੇ ਕਾਰਡ ਪਾ ਰੱਖੇ ਬਣਾ ਕੇ।
ਫਿਰ ਕਿਹਨੂੰ ਅੱਗੇ ਦੇਖਦੇ ਹੋ ਵੋਟਾਂ ਦੇ ਵਿੱਚ? ਹੁਣ ਲੋਕ ਸਭਾ ਚੋਣਾਂ ਹੈ, ਤੁਹਾਨੂੰ ਪਤਾ ਕਿਹੜੇ ਕਿਹੜੇ ਉਮੀਦਵਾਰ ਖੜੇ ਆ?
ਪਤਾ ਨਹੀਂ ਨਾ, ਅਸੀਂ ਨਹੀਂ ਫਿਰਦੇ ਮਗਰ। ਜਦੋਂ ਦਿੰਦੇ ਕੱਖ ਨਹੀਂ, ਇਹ ਪਹੁੰਚਣਗੇ ਵੋਟ ਪਾਵਾਂਗੇ, ਘਰ ਨਹੀਂ ਰੱਖਦੇ। ਠੀਕ ਨਹੀਂ ਦੇਣ ਭਾਵੇਂ ਨਾ ਦੇਣ, ਵੋਟ ਰੱਖ ਪੰਜਾਹ ਵੋਟਾਂ ਸਾਡੇ ਘਰ ਦੀਆਂ ਜਿਹਦੀ ਪਿਲਸਣ ਨਹੀਂ ਲਾਉਂਦੇ ਸਾਡੀ। ਸਹੀ ਗੱਲ ਕਿ ਝੂਠ ਇਹ 'ਚ? ਤੂੰ ਦੱਸ।
ਬਿਲਕੁਲ, ਸੋ ਵੋਟ ਪਾਵਾਂਗੇ, ਘਰ ਨਹੀਂ ਰੱਖਦੇ, ਪਰ ਨਾਰਾਜ਼ਗੀ ਬੜੀ ਲੱਗ ਰਹੀ ਹੈ, ਨਾਰਾਜ਼ ਲੋਕ ਨਜ਼ਰ ਆ ਰਹੇ ਹੈ। ਮਾਤਾ ਜੀ ਠੀਕ ਹੋ? ਲੋਕ ਸਭਾ ਚੋਣਾਂ ਵਿੱਚ ਕਿਹਨੂੰ ਅੱਗੇ ਦੇਖਦੇ ਹੋ ਇਸ ਵਾਰ? ਪ੍ਰਚਾਰ ਚੱਲ ਰਿਹਾ ਤੁਹਾਡੇ ਇਲਾਕੇ 'ਚ, ਇਲੈਕਸ਼ਨ ਹੋ ਰਹੀ ਹੈ, ਪਤਾ ਤੁਹਾਨੂੰ ਵੀ ਇਲੈਕਸ਼ਨ ਹੋ ਰਹੀ ਹੈ? ਪਤਾ ਹੀ ਨਹੀਂ। ਵੋਟਾਂ ਪੈਣ ਵਾਲੀਆਂ ਜੀ, ਲੋਕ ਸਭਾ ਚੋਣਾਂ ਆ ਰਹੀਆਂ, ਪਾਰਟੀਆਂ ਖੜੀਆਂ ਜ਼ੋਰ ਸ਼ੋਰ ਨਾਲ ਪ੍ਰਚਾਰ ਕਰ ਰਹੀਆਂ। ਤੁਹਾਨੂੰ ਕੌਣ ਚੰਗਾ ਲੱਗਦਾ ਕੈਂਡੀਡੇਟ, ਕਿਹੜੀ ਸਰ ਕਿਹੜਾ ਅੱਗੇ ਆਉਣਾ ਚਾਹੀਦਾ?
ਪਤਾ ਨਹੀਂ ਵੀਰ, ਤੁਹਾਨੂੰ ਪਤਾ ਉਹ ਤੁਹਾਡੇ ਜਿੱਧਰ ਰੱਖਣਗੇ ਉਧਰ ਪਾ ਦਾਂਗੇ।
ਇਹ ਅਸੀਂ ਤਾਂ ਨਹੀਂ ਕਹਿੰਦੇ ਤੁਹਾਨੂੰ ਵੀ ਕਿੱਥੇ ਪਾਓ, ਮਤਲਬ ਤੁਹਾਨੂੰ ਕਿਹਦੇ ਕੰਮ ਚੰਗੇ ਲੱਗਦੇ? ਕਿਸੇ ਸਰਕਾਰ ਦੇ, ਕਿਸੇ ਪਾਰਟੀ ਦੇ ਕੰਮ ਚੰਗੇ ਲੱਗੇ ਤੁਹਾਨੂੰ ਹੁਣ ਤੱਕ?
ਹਾਂ, ਜਿਹੜੇ ਆਉਂਦੇ ਉਹ ਆਂਦੇ ਅਸੀਂ ਚੰਗਾ ਕੰਮ ਕਰਾਂਗੇ ਤੇ ਕਰਦਾ ਕੋਈ ਵੀ ਨਹੀਂ। ਆਂਦੇ ਪਿਲਸਨ ਵਧਾਵਾਂਗੇ, ਉਹ ਵੀ ਕੋਈ ਗੱਲਬਾਤ ਨਹੀਂ। ਤੇ ਨਾ ਕੋਈ ਦਾਣੇ ਹੀ, ਤੇ ਜਿਹੜੇ ਸਾਨੂੰ ਅੱਗੇ ਛੋਲੇ ਦਾਲ ਮਿਲਦੀ ਮਾਰ ਉਹ ਚੌਲ ਮਿਲਦੇ, ਉਹ ਵੀ ਬੰਦ ਕਰਤੇ ਆ ਝਾੜੂ ਵਾਲਿਆਂ ਨੇ।
ਉਹ ਕਹਿੰਦੇ ਜੀ ਅਸੀਂ ਕੰਮ ਔਰਤਾਂ ਲਈ ਬਹੁਤ ਕਰ ਰਹੇ ਹਾਂ, ਔਰਤਾਂ ਦੇ ਲਈ ਬੱਸਾਂ ਫ੍ਰੀ ਚੱਲ ਰਹੀਆਂ ਜੀ, ਸਫ਼ਰ ਚੱਲਦੀਆਂ ਜੀ।
ਉਹ ਤੇ ਬਾਦਲ ਨੇ ਆਂਦੇ ਸਾਹਿਬ ਨੇ ਚਲਾਈਆਂ।
ਕੀ ਕਹਿੰਦੇ ਹੋ ਜੀ?
ਮੈਂ ਇੱਥੇ ਤੇ ਪੱਟੀ ਦੀ ਬੱਸ ਨਹੀਂ ਆਉਣ ਡਈ, ਨਾ ਖਿਲਾਰਦੇ, ਉੱਤੋਂ ਦੀ ਲੰਘਾ ਕੇ ਲੈ ਜਾਂਦੇ।
ਕਿੰਨੇ ਸਮੇਂ ਤੋਂ ਬੈਠੇ ਹੋ ਤੁਸੀਂ?
ਮੈਂ ਦਸ ਵਜੇ ਦੀ ਬੈਠੀ ਹੂੰ।
ਦਸ ਵਜੇ ਤੋਂ ਬੈਠੇ ਹੋ, ਘੰਟਾ ਹੋ ਗਿਆ ਤੁਹਾਨੂੰ ਬੈਠਿਆਂ ਨੂੰ। ਚੜਾਉਂਦੇ ਨਹੀਂ ਤੁਹਾਨੂੰ?
ਆਈ ਨਹੀਂ ਕੋਈ, ਉੱਤੋਂ ਦੀ ਲੈ ਜਾਂਦੇ।
ਕਿਵੇਂ ਦੇਖਦੇ ਹੋ ਜੀ ਲੋਕ ਸਭਾ ਹਲਕਾ ਖਡੂਰ ਸਾਹਿਬ ਤੋਂ ਕਿਹਨੂੰ ਅੱਗੇ ਦੇਖਦੇ ਹੋ ਇਸ ਵਾਰ?
ਨਹੀਂ ਵਾਹਿਗੁਰੂ, ਅਸੀਂ ਭਜਨ ਕੋਈ ਨਹੀਂ ਕਰਨਾ, ਅਸੀਂ ਨਹੀਂ ਭਜਨ ਕਰਨਾ ਕੋਈ ਵੀ।
ਹਾਂਜੀ, ਸੋ ਵੀਰ ਜੀ ਕਿਹਨੂੰ ਅੱਗੇ ਦੇਖਦੇ ਹੋ ਲੋਕ ਸਭਾ ਹਲਕਾ ਖਡੂਰ ਸਾਹਿਬ ਤੋਂ?
ਵੇਖੋ ਜੀ, ਇਸ ਵੇਲੇ ਮੁਕਾਬਲਾ ਤੇ ਅਮਰਤ ਭਾਈ ਅੰਮ੍ਰਿਤਪਾਲ ਸਿੰਘ ਦਾ ਤੇ ਲਾਲਜੀਤ ਭੁੱਲਰ ਦਾ ਚੱਲ ਰਿਹਾ, ਕਿਉਂਕਿ ਜੇ ਸਰਕਾਰ ਦੇ ਕੰਮਾਂ ਦੇ ਮੁਤਾਬਕ ਚੱਲੀਏ ਤੇ ਫਿਰ ਲਾਲਜੀਤ ਭੁੱਲਰ ਵੀ ਜਿਹੜਾ ਦਾਅਵੇਦਾਰ ਆ, ਕਿਉਂਕਿ ਦੋ ਸਾਲ ਦਾ ਸਮਾਂ ਹੈ। ਦੋ ਸਾਲ ਦੇ ਵਿੱਚ ਚਲੋ ਆ ਮੁਫਤ ਸਫ਼ਰ ਲਾ ਲਓ ਜਾਂ ਆਪਣੇ ਬਿਜਲੀ ਦੇ ਬਿੱਲ ਲਾ ਲਓ ਜਾਂ ਕੁਛ ਆ ਜਿਹੜੀਆਂ ਮੇਨ ਜਿਹੜੀ ਮੈਡੀਕਲ ਸਹੂਲਤਾਂ ਮਿਲ ਰਹੀਆਂ ਨਾ, ਅਸੀਂ ਉਹਨੂੰ ਵਧੀਆ ਤਰਜੀਹ ਦਿੰਦੇ ਹਾਂ, ਕਿਉਂਕਿ ਸਰੀਰਕ ਪੱਖੋਂ ਆਪਾਂ ਕਿਸੇ ਵੀ ਸਰਕਾਰੀ ਹਸਪੀਟਲ ਜਾਂਦੇ ਹਾਂ, ਉੱਥੋਂ ਸਾਨੂੰ ਹੁਣ ਜਿਹੜੀ ਵੀ ਮੈਡੀਸਨ ਬਾਹਰੋਂ ਨਹੀਂ ਲੈਣੀ ਪੈਂਦੀ, ਉੱਥੋਂ ਮਿਲਦੀ ਆ। ਜੇ ਇਸ ਪੱਖੋਂ ਚੱਲੀਏ ਤੇ ਦੋ ਸਾਲ ਦੇ ਵਿੱਚ ਕਾਰਗੁਜ਼ਾਰੀ ਬੜੀ ਵਧੀਆ ਸਰਕਾਰ ਦੀ, ਹਜੇ ਸਮਾਂ ਹੈਗਾ, ਠੀਕ ਹੈ।
ਲੋਕ ਕਹਿੰਦੇ ਜੀ ਚਿ- ਨਸ਼ਾ ਨਹੀਂ ਬੰਦ ਹੋਇਆ ਜੀ, ਬੇਅਦਬੀਆਂ ਦੇ ਇਨਸਾਫ ਨਹੀਂ ਮਿਲੇ, ਔਰਤਾਂ ਦਾ ਹਜ਼ਾਰ ਹਜ਼ਾਰ ਰੁਪਏ ਨਹੀਂ ਆਇਆ, ਇਲਜ਼ਾਮ ਬੜੇ ਆ ਜੀ।
ਕਰਾਓ ਜੀ, ਜਿਹੜਾ ਬੰਦਾ ਕਹਿੰਦਾ ਨਸ਼ਾ ਨਹੀਂ ਆਇਆ, ਆ ਗੱਡੀ ਦੇ ਵਿੱਚ ਜੇ ਵੀਹ ਬੰਦੇ ਬੈਠੇ ਆ ਤੇ ਇਹਨਾਂ ਵੀਹਾਂ ਦੇ ਵਿੱਚੋਂ ਹਰੇਕ ਦੇ ਜੇਬ ਦੇ ਵਿੱਚ, ਮੇਰੀ ਜੇਬ ਦੇ ਵਿੱਚ ਵੀ ਹੋ ਸਕਦਾ ਫੀਮ ਵੀ ਹੋਵੇ, ਠੀਕ ਹੈ।
ਨਹੀਂ, ਨਸ਼ਾ ਬੰਦ ਨਹੀਂ ਹੋਇਆ, ਸਵਾਲ ਤਾਂ ਇਹੋ ਹੀ ਹੈ ਨਾ।
ਇੱਕ ਇੱਕ ਮੈਂ ਦੱਸਣ ਲੱਗਾ, ਪਹਿਲਾਂ ਪਹਿਲਾਂ ਮੈਂ ਦੱਸਣ ਲੱਗਾ ਭਾਜੀ, ਪਹਿਲੀ ਮੇਰੀ ਗੱਲ ਸੁਣ ਲਿਓ। ਮੇਰੀ ਜੇਬ 'ਚ ਫੀਮ ਹੋ ਸਕਦੀ ਆ, ਮੇਰੀ ਜੇਬ 'ਚ ਤਮਾਕੂ ਵੀ ਹੋ ਸਕਦਾ, ਰਾਤ ਨੂੰ ਮੈਂ ਸ਼ਰਾਬ ਵੀ ਪੀ ਸਕਦਾ। ਜੇ ਮੇਰੇ ਮਨ ਦਾ ਨਸ਼ਾ ਨਹੀਂ ਬੰਦ ਹੋ ਸਕਦਾ ਤਾਂ ਮੈਂ ਕਿਸੇ ਦਾ ਕਿੱਦਾਂ ਕਰ ਲੂੰਗਾ ਜੀ? ਨਸ਼ਾ ਬੰਦ ਸਰਕਾਰਾਂ ਨੇ ਨਹੀਂ ਕਰਨਾ, ਇਹ ਅਸੀਂ ਲੋਕਾਂ ਨੇ ਕਰਨਾ। ਜਦੋਂ ਸਾਡੇ ਮਨ ਬਦਲਣਗੇ ਨਾ ਵੀ ਅਸੀਂ ਨਸ਼ਾ ਛੱਡਣਾ, ਉਦੋਂ ਨਸ਼ਾ ਬੰਦ ਹੋਣਾ।
ਤੇ ਸਰਕਾਰਾਂ ਹ- ਗੁਟਕਾ ਸਾਹਿਬ ਹੱਥ 'ਚ ਫੜ ਕੇ ਦਾਅਵੇ ਕਰਦੀਆਂ, ਉਦਾਂ ਦਾਅਵੇ ਕਰਦੇ। ਹੁਣ ਅ, ਕੁਲਦੀਪ ਧਾਲੀਵਾਲ ਹੋਰਾਂ ਨੇ ਕਿਹਾ ਇਕੱਤੀ ਦਸੰਬਰ ਨਸ਼ਾ ਪੰਜਾਬ 'ਚੋਂ ਖਤਮ। ਸਰਕਾਰਾਂ ਨੂੰ ਫਿਰ ਦਾਅਵੇ ਕਰਨੇ ਚਾਹੀਦੇ ਜੇ ਨਹੀਂ ਹੋ ਸਕਦਾ?
ਨਹੀਂ ਕਰਨੇ ਚਾਹੀਦੇ, ਕਿਉਂਕਿ ਇੱਥੇ ਤੇ ਆਪਣੇ ਬੱਚੇ ਦਾ ਨਹੀਂ ਪਤਾ ਵੀ ਮੇਰਾ ਬੱਚਾ ਮੇਰੇ ਕੰਟਰੋਲ 'ਚ ਨਹੀਂ ਹੈਗਾ ਤੇ ਮੈਂ ਸਾਰੇ ਪੰਜਾਬ ਦੀਆਂ ਜਿਹੜੀਆਂ ਇਹ ਚੀਜ਼ਾਂ ਨਾ, ਇਹ ਇਹ ਵੇਖੋ ਜੀ, ਇਹ ਸਹਿਯੋਗ ਦੇਣਾ ਪੈਣਾ ਲੋਕਾਂ ਨੂੰ ਨਾਲ, ਕੱਲੀਆਂ ਸਰਕਾਰਾਂ ਨੂੰ ਨਾਲ ਨਹੀਂ। ਮੰਨ ਲਓ ਜੇ ਆਪਾਂ ਕਹਿ ਦਿੰਦੇ ਆ ਇੱਥਲੇ ਬੰਨੇ ਇੱਕ ਬੰਦਾ ਸਮੈਕ ਦਾ ਫੜਿਆ ਜਾਂਦਾ ਤੇ ਮਗਰ ਸਾਰਾ ਪਿੰਡ ਆਪਾਂ ਉਹਨੂੰ ਛਡਾਉਣ ਚੱਲ ਜਾਂਦੇ ਹਾਂ। ਆਪਾਂ ਪਹਿਲਾਂ ਵਿਰੋਧ ਕਰਦੇ ਸਾਡੇ ਬੱਚਿਆਂ ਦਾ, ਸਾਡੇ ਬੱਚਿਆਂ ਦਾ ਨੁਕਸਾਨ ਹੁੰਦਾ ਤੇ ਮੁੜ ਕੇ ਆਪਾਂ ਹੀ ਉਹਦੇ ਮਗਰ ਉਹਨੂੰ ਛਡਾਉਣ ਚੱਲ ਜਾਂਦੇ ਆ। ਉੱਥੇ ਵਿੱਚ ਕਸੂਰਵਾਰ ਕੁਛ ਆਪਾਂ ਲੋਕ ਵੀ ਹੈਗੇ ਆ ਨਾ।
ਜਿਹੜੇ ਕਹਿੰਦੇ ਫਿਰ ਭਾਈ ਅੰਮ੍ਰਿਤਪਾਲ ਸਿੰਘ ਨੇ ਨਸ਼ਾ ਛਡਾਇਆ ਇਸ ਇਲਾਕੇ 'ਚ, ਉਹ ਲੱਗਦਾ ਤੁਹਾਨੂੰ ਵੀਰ ਨੇ ਛਡਾਤਾ?
ਵੇਖੋ ਜੀ, ਜਿਹੜੇ ਕੰਮ ਚੰਗੇ ਕੀਤੇ ਆ ਕੁਛ ਉਹਨੇ, ਮੰਨ ਲਓ ਜੇ ਦਸ ਪਰਸੈਂਟ ਲੋਕ ਵੀ ਸਿੱਧੇ ਰਾਹ ਪਾਏ ਆ ਤਾਂ ਮੈਂ ਤਾਂ ਚਾਹੁੰਦਾ ਬੜੀ ਤਗੜੀ ਪ੍ਰਭਾਵ ਉਹਦੀ ਉਪਲਬਧੀ ਹੈ ਇਸ ਵੀ।
ਸਰਕਾਰਾਂ ਕਿਉਂ ਨਹੀਂ ਪਾ ਸਕਦੀਆਂ ਫਿਰ ਇਦਾਂ ਸਿੱਧੇ ਰਾਏ? ਹੁਣ ਤੱਕ ਕਿਉਂ ਨਹੀਂ ਪੈ ਸਕੇ?
ਦੇਖੋ ਜੀ,
ਕੀ ਕੀ ਲੱਗਦਾ ਤੁਹਾਨੂੰ?
ਜਿਹੜਾ ਧਰਮ ਦੇ ਆਧਾਰ ਦੇ ਉੱਤੇ ਇਹ ਤੁਹਾਨੂੰ ਪਤਾ ਵਾ ਵੀ ਆਪਣੇ ਸਿੱਖ ਕੌਮ ਦੀ ਕਮਜ਼ੋਰੀ ਆ ਇੱਕ ਇੱਕ ਹਨਾ। ਅੱਜ ਜੋ ਵੀ ਪੰਜਾਬ ਦੇ ਵਿੱਚ ਜੋ ਵੀ ਰਾਜ ਹੋ ਰਿਹਾ, ਮੋਦੀ ਰਾਜ ਕਰ ਗਿਆ ਜਾਂ ਹੋਰ ਰਾਜ ਕਰ ਗਿਆ ਜਾਂ ਕਾਂਗਰਸ ਇੰਨਾ ਕੁਝ ਨੁਕਸਾਨ ਕਰ ਗਈ, ਉਹਦਾ ਮੇਨ ਮੋਟੋ ਹੀ ਇਹ ਸੀ, ਠੀਕ ਹੈ, ਵੀ ਆਪਣੀ ਉਹ ਕਮਜ਼ੋਰੀ ਫੜ ਲੈਂਦੇ ਆ ਵੀ ਇਹਨਾਂ ਦੀ ਆਹ ਕਮਜ਼ੋਰੀ ਆ, ਠੀਕ ਹੈ। ਹਜੇ ਤੱਕ ਤੇ ਆਪਾਂ ਕਿਸੇ ਨੇ ਵਿਚਾਰ ਹੀ ਨਹੀਂ ਬਣਾਏ ਵੀ ਉਹ ਕੌਣ ਆ, ਕਿੱਥੋਂ ਆਇਆ, ਕੌਣ ਨਹੀਂ, ਇਸ ਚੀਜ਼ ਦੇ ਵੀ ਨਹੀਂ। ਹਾਂ, ਅਸੀਂ ਇਸ ਚੀਜ਼ ਨਾਲ ਸਹਿਮਤ ਹਾਂ ਵੀ ਮਤਲਬ ਅੰਮ੍ਰਿਤਪਾਲ ਨੇ ਜੇ ਦਸ ਪਰਸੈਂਟ ਵੀ ਕਿਸੇ ਗਰੀਬ ਬੱਚਿਆਂ ਨੂੰ ਨਸ਼ਾ ਛਡਾਇਆ ਤੇ ਉਹਦੇ ਵਿੱਚ ਉਹ ਉਹਦੇ ਨਾਲ ਉਹਨੂੰ ਉਹਦਾ ਫਲ ਮਿਲਣਾ ਚਾਹੀਦਾ।
ਉਧਰ ਵਲਟੋਹਾ ਸਾਹਿਬ ਕਹਿੰਦੇ ਆ ਵੀ ਅਸੀਂ ਪੰਥਕ ਆ, ਅਸੀਂ ਕੌਮ ਦੇ ਲਈ ਕੁਰਬਾਨੀਆਂ ਕੀਤੀਆਂ, ਉਹਨਾਂ ਦਾ ਤੁਸੀਂ ਨਾਂ ਹੀ ਨਹੀਂ ਲਿਆ।
ਕੁਰਬਾਨੀਆਂ ਤੇ ਜੀ ਸ਼ੁਰੂ ਤੋਂ ਕਰਦੇ ਆਏ ਆ, ਮਜੀਠੀਆ ਪਰਿਵਾਰ ਵੀ ਕਰਦਾ ਆ, ਸਰਦਾਰ ਪ੍ਰਕਾਸ਼ ਸਿੰਘ ਬਾਦਲ ਵੀ ਕਰਦਾ ਆਇਆ, ਬੜੀਆਂ ਕੁਰਬਾਨੀਆਂ ਕੀਤੀਆਂ ਨਾ, ਖੂਹਾਂ ਦੇ ਵਿੱਚ ਜ਼ਹਿਰ ਪਾਉਂਦੇ ਰਹੇ ਆ, ਸਾਡੇ ਸਿੱਖ ਕੌਮ ਦਾ ਬੇੜਾ ਗਰਕ ਕੀਤਾ। ਹਾਂ, ਇਹ ਵੀ ਕੁਰਬਾਨੀਆਂ ਹੀ ਆ, ਸਿੱਖ ਕੌਮ ਨੂੰ ਖਤਮ ਕਰਨਾ। ਵੇਖੋ, ਡੋਗਰੇ ਆਉਣੇ, ਮਹਾਰਾਜਾ ਰਣਜੀਤ ਸਿੰਘ ਦੇ ਰਾਜ ਤੋਂ ਬਾਅਦ ਡੋਗਰੇ ਆਏ, ਇਹ ਡੋਗਰਿਆਂ ਦੀ ਵੰਸ਼ ਚੋਂ ਇਹ ਲੋਕ ਆਏ ਤੇ ਇਹ ਵੀ ਕੁਰਬਾਨੀਆਂ ਹੀ ਆ। ਜੇ ਇਹ ਨਾ ਆਉਣਗੇ ਤੇ ਸਾਡਾ ਜਿਹੜੀ ਆ ਸਿੱਖੀ ਆ ਇਹ ਪ੍ਰਫੁੱਲਤ ਕਿੱਦਾਂ ਹੋਊਗੀ? ਵੇਖੋ, ਕਹਿੰਦੇ ਆ ਵੀ ਸਿੱਖੀ ਨੂੰ ਖਤਮ ਕਰ ਦੇਣਾ, ਇਹ ਜਿੰਨੀ ਇਹਨੂੰ ਟੁੱਕੋਗੇ ਨਾ ਇਹ ਓਨੀ ਵਧਣੀ ਆ। ਤੇ
ਉਧਰ ਜੀਰਾ ਸਾਹਿਬ ਕਹਿੰਦੇ ਮੈਂ ਵੀ ਪੰਥਕ ਆ, ਮੈਂ ਨੌਜਵਾਨ ਆ।
ਚਲੋ ਜੀ, ਜੀਰਾ ਸਾਹਿਬ ਦੇ ਨਾਲ ਦੇ ਬਾਰੇ ਆਪਾਂ ਇੰਨਾ ਜ਼ਿਆਦਾ ਨਹੀਂ ਜਾਣਦੇ, ਠੀਕ ਹੈ। ਉਹ ਕੈਂਡੀਡੇਟ ਆ, ਉਹਦਾ ਆਪਣਾ ਪ੍ਰਚਾਰ ਕਰਨ ਦਾ ਮਹੱਤਵ ਬਣਦਾ, ਜੋ ਉਹਦੀਆਂ ਪ੍ਰਾਪਤੀਆਂ ਉਹਨੂੰ ਕਰਨੀਆਂ ਚਾਹੀਦੀਆਂ, ਠੀਕ ਹੈ। ਉਹ ਉਹਦੇ ਬਾਰੇ ਉਹਦੇ ਵਿਚਾਰ ਵੀ ਹੋਣੇ ਚਾਹੀਦੇ ਆ। ਕੁਛ ਹੱਦ ਤੱਕ ਚਲੋ ਉਹ ਪਾਰਟੀ ਨੇ ਉਹਨੂੰ ਟਿਕਟ ਦਿੱਤੀ ਆ, ਨੌਜਵਾਨ ਵੀਰ ਆ, ਜੋਸ਼ੀਲਾ ਵਾ, ਅਸੀਂ ਉਹਦਾ ਵੀ ਸਤਿਕਾਰ ਕਰਦੇ ਆ। ਪਰ
ਤੁਸੀਂ ਓਵਰਆਲ ਮੈਚ ਦਾ ਆਨੰਦ ਹੀ ਲੈ ਰਹੇ ਹੋ ਵੈਸੇ?
ਜੀ ਸਰ, ਅਸੀਂ ਓਵਰਆਲ ਮੈਚ ਦਾ ਆਨੰਦ ਹੀ ਰਹਿ ਰਹੇ। ਆਨੰਦ ਨਹੀਂ, ਅਸੀਂ ਵੈਸੇ ਚਾਹੁੰਦੇ ਆ ਹਰੇਕ ਬੰਦੇ ਦੀ ਇਹ ਸਾਡੀ ਤੇ ਇਹ ਸੋਚ ਆ ਵੀ ਹਰੇਕ ਬੰਦਾ ਸੁਖੀ ਰਵੇ ਤੇ ਸੋਚ ਸਮਝ ਕੇ ਕੰਮ ਕਰੇ, ਠੀਕ ਹੈ ਜੀ।
ਸੁਖੀ ਰਹੇ,
ਜੋ ਮੇਨ ਮਕਸਦ ਇਹ ਆ ਵੀ ਇਸ ਵੇਲੇ ਮੇਨ ਜਿਹੜਾ ਇਹ ਐਮਪੀ ਦੀ ਇਲੈਕਸ਼ਨ ਦਾ ਮਤਲਬ ਆ, ਆਪਾਂ ਕਿਸੇ ਨੂੰ ਵੀ ਲੈ ਲਈਏ, ਆਪਾਂ ਚਾਹੁੰਦੇ ਆ ਵੀ ਮੋਦੀ ਨੂੰ ਥੋੜਾ ਜਿਹਾ ਮੋਦੀ ਤੋਂ ਬਚਾਅ ਹੋ ਜੇ ਤੇ ਆਪਣੇ ਪੰਜਾਬ ਦਾ ਥੋੜਾ ਬਚਾਅ ਹੋ ਜੇ। ਅਸੀਂ ਇਸ ਚੀਜ਼
ਮਾਤਾ ਜੀ ਕੀ ਕਹਿੰਦੇ ਹੋ, ਕਿਹਦੇ ਬਾਰੇ ਨਹੀਂ ਬੋਲੇ ਇਹ? ਆ ਜਾਓ। ਕਿਵੇਂ ਦੇਖਦੇ ਹੋ ਜੀ ਤੁਸੀਂ, ਕਿਵੇਂ ਦੇਖਦੇ ਹੋ, ਕਿੱਦਾਂ ਦੇ ਕੰਮ ਲੱਗਦੇ ਤੁਹਾਨੂੰ ਸਰਕਾਰ ਦੇ, ਮੌਜੂਦਾ ਦੇ ਜਾਂ ਪੁਰਾਣੀਆਂ ਸਰਕਾਰਾਂ ਦੇ? ਸਾਰਿਆਂ ਦੇ ਦਾਅਵੇ ਵੱਡੇ ਆ, ਕੌਣ ਅੱਗੇ ਆ ਸਕਦਾ ਇਸ ਵਾਰ, ਕਿਹਦੇ ਉੱਤੇ ਲੋਕ ਭਰੋਸਾ ਕਰ ਸਕਦੇ ਆ?
ਕੀ ਪਤਾ ਭਰਾ, ਹੋਰ ਕਿਸੇ ਨੂੰ ਪੁੱਛ, ਮੈਨੂੰ ਨਹੀਂ।
ਤੁਸੀਂ ਵੀ ਤਾਂ ਚਲੋ ਰਹਿੰਦੇ ਹੋ ਜੀ ਇੱਥੇ, ਤੁਹਾਡੇ ਬੱਚਿਆਂ ਦਾ ਵੀ ਭਵਿੱਖ ਹੈ, ਤੁਹਾਡੇ ਤੁਸੀਂ ਵੀ ਉਮਰ ਹੰਢਾਈ ਹੈ ਇੱਥੇ, ਕਿੱਦਾਂ ਦੇ ਤੁਹਾਨੂੰ ਲੱਗੇ ਕੰਮ ਸਰਕਾਰਾਂ ਦੇ ਦਾਅਵੇ ਕਿਸ ਤਰ੍ਹਾਂ ਦੇ ਵੇਖੇ ਤੁਸੀਂ? ਜਦੋਂ ਦਾਅਵੇ ਕੀਤੇ ਜਾਂਦੇ, ਪਹਿਲਾਂ ਵਾਅਦੇ ਕੀਤੇ ਜਾਂਦੇ, ਉਹ ਪੂਰੇ ਹੁੰਦੇ ਕਦੀ? ਹੁਣ ਹੋਏ ਆ ਜਾਂ ਪਹਿਲਾਂ ਹੋਏ ਸੀ?
ਕਦੀ ਵੀ ਨਹੀਂ ਹੁੰਦੇ ਭਰਾ ਪੂਰੇ। ਪੂਰੇ ਕੌਣ ਕਰਦਾ ਵਾ? ਵਾਅਦੇ ਕਰ ਜਾਂਦੇ ਪਰ ਪੂਰੇ ਨਹੀਂ ਨਾ ਕਰਦੇ। ਬੀਬੀਆਂ ਨੂੰ ਆਂਦੇ ਹਜ਼ਾਰ ਹਜ਼ਾਰ ਰੁਪਇਆ ਰਸੋਈ ਦਾ ਦਿਆ ਕਰਾਂਗੇ, ਉਹਨਾਂ ਕਿਸੇ ਨੂੰ ਨਹੀਂ ਦਿੱਤਾ। ਕਿਸੇ ਦੀ ਪੈਨਸ਼ਨ ਆਂਦੇ ਸੀ ਵਧਾਵਾਂਗੇ, ਲਾਵਾਂਗੇ, ਉਹ ਵੀ ਨਹੀਂ। ਸਾਡੀਆਂ ਤਾਂ ਅਜੇ ਤਾਈਂ ਉਹ ਹੀ ਨਹੀਂ ਲੱਗੀਆਂ, ਨਾ ਸਾਡੇ ਕੋਈ ਕਾਰਡ ਬਣੇ ਦਾਣੇ ਵਾਲੇ, ਸਾਨੂੰ ਅਜੇ ਤੱਕ ਇੱਕ ਵਾਰ ਵੀ ਨਹੀਂ ਮਿਲੇ।
ਬੱਸਾਂ ਦਾ ਕਹਿੰਦੇ ਜੀ ਸਫ਼ਰ ਫ੍ਰੀ ਕਰਤਾ, ਹੁਣ ਕਹਿੰਦੇ ਬੀਬੀ ਤਰਨ ਤਾਰਨ ਤੋਂ ਚੰਡੀਗੜ੍ਹ ਚੁੰਨੀ ਰਗਵਾ ਲਿਆਉਂਦੀ ਕਹਿੰਦੇ ਜਾ ਕੇ।
ਹੁਣ ਉਹ ਚੜਾਉਂਦੇ ਹੀ ਨਹੀਂ ਭਰਾ। ਉਹ ਉੱਥੇ ਰੋਕੀ ਬੱਸ ਉਹਨਾਂ ਨੇ ਤੇ ਐ ਲਗਾ ਕੇ ਪਰਿਓਂ ਦੀ ਲੈ ਗਏ, ਤੇ ਦੂਜੀ ਬੱਸ ਰੁਕੀ ਰਹੀ ਆ। ਉਹਦੇ ਤੇ ਉਹਨਾਂ ਨੇ ਚੜਾਈਆਂ ਪ੍ਰਾਈਵੇਟ ਤੇ, ਉਹ ਸਰਕਾਰੀ ਵਾਲੇ ਨੇ ਚੜਾਈਆਂ ਹੀ ਨਹੀਂ। ਉਹ ਨਾ, ਚੜਾਈਆਂ ਹੀ ਨਹੀਂ ਉਹਨਾਂ।
ਚੜਾਉਂਦੇ ਨਹੀਂ ਜੀ?
ਚੜਾਈਆਂ ਨਹੀਂ ਤੇ
ਉਹ ਉੱਥੇ ਰੋਕੀ ਉਹਨਾਂ ਨੇ ਬੱਸ ਪਿੱਛੇ ਕਿੰਨਾ, ਤੇ ਜੇ ਉਸ ਬੰਨੇ ਰੋਕਦੀਆਂ ਉਹ ਵੀ ਪਛਾਣਾ ਰੋਕਦੇ ਆ, ਤੇ ਸਰਕਾਰੀ ਤੇ ਚੜਾਉਂਦੇ ਨਹੀਂ, ਪ੍ਰਾਈਵੇਟ ਤੇ ਚੜਾਉਂਦੇ। ਉਹ ਪਤਾ ਨਹੀਂ ਪੈਸੇ ਲੈਂਦੇ ਆ, ਕੀ ਕਰਦੇ ਆ, ਚੜਾਉਂਦੇ ਨਹੀਂ ਉਹਦੇ ਤੇ।
ਹਜ਼ਾਰ ਹਜ਼ਾਰ ਰੁਪਏ ਤੁਸੀਂ ਗੱਲ ਕੀਤੀ, ਵੈਸੇ ਤੁਸੀਂ ਚਾਹੁੰਦੇ ਹੋ ਕਿ ਹਜ਼ਾਰ ਹਜ਼ਾਰ ਮਿਲਣਾ ਚਾਹੀਦਾ ਜਾਂ ਮੁਫਤ ਦੀਆਂ ਸਹੂਲਤਾਂ ਮਿਲਣੀ?
ਤੇ ਨਹੀਂ, ਤਾਂ ਮੁਫਤ ਦੀਆਂ ਦੇਣ ਨਾ, ਦੂਜੇ ਹੀ ਆ ਨਸ਼ੇ ਛ- ਜਿਹੜੇ ਬੱਚਿਆਂ ਨੂੰ ਲਾਉਂਦੇ ਆ, ਸਿੱਖੀ ਚਾਹੀਦੀ ਆ।
ਲੋਕ ਜੇਲ੍ਹ 'ਚ ਪਏ ਉਹ ਛਡਾਉਣੇ ਚਾਹੀਦੇ ਲੋਕਾਂ ਨੂੰ ਸਾਹਿਬ, ਜਿਹੜੀ ਸਿੱਖੀ ਤੇ ਚਾਹੀਦਾ ਵਾ ਤੇ ਕੰਟਰੋਲ ਲੋਕੀ ਦਿੱਤਾ ਇਹ ਕੀ ਦਸ ਰੁਪਈਏ ਨਾ ਵੀ ਕਿਰਾਇਆ, ਕਿਹੜਾ ਰੋਜ਼ ਰਹਿਣਾ ਤੁਰਿਆ ਵੀ ਦਸ ਰੁਪਈਏ ਸਾਨੂੰ ਨਾ ਮਿਲਣਗੇ।
ਇਹ ਤੇ ਲੋੜ ਨਹੀਂ
ਬੱਚਿਆਂ ਨੂੰ ਨੌਕਰੀਆਂ ਮਿਲਣ, ਕੋਈ ਸਿੱਖੀ, ਕੋਈ ਨਸ਼ਾ ਛਡਾਇਆ ਜਾਵੇ, ਕੋਈ ਚੰਗੀਆਂ ਸਹੂਲਤਾਂ।
ਬੱਚਿਆਂ ਨੂੰ ਕੋਈ ਨੌਕਰੀਆਂ ਇਹਨਾਂ ਨੇ ਉਹ ਢਾਤੀਆਂ
ਬੱਚੀਆਂ ਬੱਚੇ ਧੱਕੇ ਖਾਂਦੇ ਫਿਰਦੇ, ਪੜ੍ਹੇ ਜਿਹੜੇ ਨਸ਼ੇ ਲਏ, ਮਾਵਾਂ ਦੇ ਪੁੱਤ ਏਡੇ ਏਡੇ ਜਵਾਨ ਆ ਜਿਹੜੇ ਅਮ, ਇਵੇਂ ਜਵਾਨੀਆਂ ਰੋੜੀ ਜਾਂਦੇ ਆ। ਇਹੋ ਜਿਹੀਆਂ ਚੀਜ਼ਾਂ ਸਰਕਾਰ ਨੂੰ ਚਾਹੀਦੀਆਂ ਵਾ।
ਭਰਾ, ਨੌਕਰੀਆਂ ਦੇਣ ਕੋਈ ਆਪਣੇ।
ਜਿਸ ਕੰਮ ਕਰਦਾ ਬੰਦਾ ਉਹਨੂੰ ਦੱਸ ਚੁੱਕਦੇ ਜੇਲ੍ਹ 'ਚ ਜਾ ਸੁੱਟਦੀ ਸਰਕਾਰ
ਨਸ਼ਿਆਂ ਦੇ ਲਈ
ਪੱਟੀ ਆ ਗਈ।
ਬਣਦੀ। ਚਲੋ।
ਸੋ ਬੱਸ ਆ ਗਈ ਤੁਹਾਡੀ, ਬੜੀ ਦੇਰ ਤੋਂ ਇੰਤਜ਼ਾਰ ਕਰ ਰਹੇ ਸੀ ਪੱਟੀ ਦੀ ਬੱਸ ਦਾ, ਤੇ ਹੁਣ ਬੱਸ ਆਈ ਹੈ ਭਾਜੀ। ਕਿ ਤੁਸੀਂ ਕਿਵੇਂ ਦੇਖਦੇ ਹੋ ਜੀ, ਲੋਕ ਸਭਾ ਚੋਣਾਂ ਹੈ, ਖਡੂਰ ਸਾਹਿਬ ਤੋਂ ਕੌਣ ਜਾ ਸਕਦਾ ਅੱਗੇ?
ਹਾਲੇ ਕੋਈ ਸਮਝ ਨਹੀਂ ਲੱਗਣ ਦੀ, ਕੋਈ ਵੀ ਕਿਸੇ ਨੂੰ ਸਮਝ ਨਹੀਂ ਲੱਗਣ ਦੀ। ਘਰ ਦੇ ਵਿੱਚ ਹੀ ਸਲਾਹ ਨਹੀਂ ਬਣਦੀ ਵੀ ਕਿਹਨੂੰ ਵੋਟ ਪਾਉਣੀ ਹੈ।
ਸਾਰਾ ਪੰਜਾਬ ਤਾਂ ਜੀ ਖਡੂਰ ਸਾਹਿਬ ਤੇ ਨਜ਼ਰਾਂ ਲਾਈ ਬੈਠਾ ਜੀ ਕਿ ਖਡੂਰ ਸਾਹਿਬ ਤੋਂ ਦੇਖੋ ਕੀ ਬਣਦਾ, ਤੁਸੀਂ ਕਹਿੰਦੇ ਸਮਝ ਨਹੀਂ ਲੱਗ ਰਹੀ ਸਜੇ।
ਨਹੀਂ ਲੱਗ ਰਹੀ।
ਬਾਕੀ ਨਹੀਂ ਬਣ ਰਹੇ ਵੀ ਕਿਹਨੂੰ ਵੋਟ ਪਾਈਏ।
ਦੇ ਵਿੱਚ ਵੀ ਸਲਾਹ ਨਹੀਂ ਬਣ ਰਹੀ ਜੀ? ਇਹ ਇੰਨੇ ਇੰਨੀ ਸ਼ਸ਼ੋਪੰਜ ਕਿਉਂ ਪੈ ਗਈ ਜੀ?
ਸੱਸੋ ਸੱਸੋ ਪੰਜ ਬਹੁਤ ਜ਼ਿਆਦਾ ਪੈ ਗਈ ਹੈ ਜੀ। ਸਰਕਾਰਾਂ ਇਹ ਸਾਰੀਆਂ ਗਲਤ, ਜਿਹੜੀ ਮਰਜ਼ੀ ਆ ਜੀ। ਸਭ ਤੋਂ ਪਹਿਲਾਂ ਸਰਕਾਰਾਂ ਬੰਦੇ ਦੇ ਬਰਖਲਾਫ ਹੋ ਗਈਆਂ, ਜਿਹੜੀ ਮਰਜ਼ੀ ਸਰਕਾਰ ਆ ਜੀ। ਜਨਾਨੀ ਨੂੰ ਪਹਿਲ, ਬੰਦੇ ਤੇ ਬੰਦਿਆਂ ਤੇ ਦੁਖੀ ਕਰਤਾ ਸਰਕਾਰਾਂ ਨੇ।
ਅੱਡੇ ਤੇ ਖੜੇ ਹੋ ਇਸ ਕਰਕੇ ਕਹਿ ਰਹੇ ਹੋ ਵੀ ਟਿਕਟ ਲੱਗਦੀ ਹੈ ਤੁਹਾਡੀ?
ਬਿਲਕੁਲ ਨਹੀਂ ਜੀ, ਕਿਤੇ ਜਾ ਕੇ ਵੇਖ ਲਓ, ਬੀਬੀ ਪ੍ਰਧਾਨ ਹਰ ਇੱਕ ਥਾਂ ਹੀ, ਬੰਦੇ ਤੇ ਜਾਣਾ ਮੁਸ਼ਕਲ ਹੋ ਗਿਆ। ਬਾਕੀ ਨਸ਼ੇ ਦੀ ਗੱਲ ਕਰਦੇ ਆ, ਜਿਹੜਾ ਤਮਾਕੂ ਨਸ਼ਾ ਨਹੀਂ, ਸ਼ਰਾਬ ਨਸ਼ਾ ਨਹੀਂ, ਇਹ ਤੇ ਵੇਚਦਾ ਸ਼ਰੇਆਮ ਵਿਕੀ ਜਾਂਦਾ। ਤੇ ਜੇ
ਰੈਵਨਿਊ ਸ਼ਰਾਬ ਤੋਂ ਆਉਂਦਾ ਪੰਜਾਬ ਨੂੰ ਸਾਰਾ ਜੀ।
ਫੀਮ ਪੋਸਤ ਤੋਂ ਵੀ ਆ ਸਕਦਾ ਜੀ, ਉਹਨੂੰ ਖੋਲਣ ਤੇ ਲੋਕ ਬਚ ਜਾਣ, ਉਹ ਤੋਂ ਵੀ ਆ ਸਕਦਾ ਨਾ। ਉਹ ਬੰਦ ਹੋ ਜਾਏ, ਫਿਰ ਉਹ ਬੰਦ ਹੋ ਜਾਣੀ ਆ। ਤੁਸੀਂ ਆਪ ਸਮਝਾਣੇ ਜੀ, ਉਧਰ ਜੋ ਕੰਮ ਇਦਾਂ ਚੱਲੀ ਜਾਣਾ ਜੀ।
ਕਿਉਂ ਨਹੀਂ ਬੰਦ ਹੁੰਦਾ ਨਸ਼ਾ, ਕੀ ਲੱਗਦਾ ਤੁਹਾਨੂੰ?
ਹੈਂ?
ਨਸ਼ਾ ਬੰਦ ਕਿਉਂ ਨਹੀਂ ਹੁੰਦਾ? ਡਿਮਾਂਡ ਹੈ ਨਸ਼ੇ ਦੀ ਜ਼ਿਆਦਾ, ਇਸ ਕਰਕੇ ਨਹੀਂ ਬੰਦ ਹੁੰਦਾ।
ਤੁਸੀਂ ਆਪੇ ਆਂਦੇ ਵੀ ਉਹ ਤੋਂ ਪੈਸੇ ਆਉਂਦੇ, ਫਿਰ ਤੁਹਾਨੂੰ ਪਤਾ ਹੀ ਹੈ।
ਨਹੀਂ, ਮੈਂ ਤਾਂ ਸ਼ਰਾਬ ਦੀ ਗੱਲ ਕਰਦਾ, ਸ਼ਰਾਬ ਤਾਂ ਲੀਗਲ ਹੈ ਜੀ ਪੰਜਾਬ 'ਚ, ਬਾਕੀ ਹੋਰ ਤਾਂ ਕੁਝ ਵੀ ਲੀਗਲ ਨਹੀਂ, ਉਹ ਬੰਦ ਕਿਉਂ ਨਹੀਂ ਹੋ ਰਿਹਾ ਜੀ?
ਤੇ ਹੋਰ ਕਿ ਸਰਕਾਰਾਂ ਕਰਨ, ਸਰਕਾਰਾਂ ਕਰਨ ਤਾਂ ਮੈਂ ਹੀ ਗੱਲ ਕਰਦੇ ਆ ਵੀ ਜਿਹੜਾ ਤਮਾਕੂ ਇਹ ਵੀ ਨਸ਼ਾ ਹੀ ਆ, ਕਿੰਨਾ ਮਾੜਾ ਨਸ਼ਾ ਵੇਖੋ। ਤੇ ਜੇ ਸ਼ਰਾਬ ਉਹ ਵੀ ਮਾੜਾ ਹੀ ਨਸ਼ਾ। ਹੁਣ ਗਾ ਕਾਨੂੰਨ ਪੁੱਠੇ ਜਾਂਦੇ, ਲੋਕ ਇਹਨਾਂ ਕੇ ਪਾਸੇ ਤੇ ਜਾਣਗੇ ਫਿਰ।
ਕਿਵੇਂ ਦੇਖਦੇ ਹੋ ਬਾਈ ਜੀ, ਖਡੂਰ ਸਾਹਿਬ ਤੋਂ ਕਿਹਨੂੰ ਦੇਖਦੇ ਹੋ ਅੱਗੇ?
ਭਾਈ ਅੰਮ੍ਰਿਤਪਾਲ ਸਿੰਘ ਖਾਲਸਾ।
ਬਾਕੀ ਪਾਰਟੀਆਂ ਬੜਾ ਜ਼ੋਰ ਲਾ ਰਹੀਆਂ ਜੀ, ਉਹ ਕਹਿੰਦੇ ਅਸੀਂ ਵੱਡੇ ਲੀਡਰ ਹਾਂ, ਸਾਡੀ ਦਾੜੀ ਚਿੱਟੀਆਂ ਹੋ ਗਈਆਂ, ਇਹ ਇਹ ਲੀਡਰੀ ਕਰਦਿਆਂ ਦੀਆਂ ਹੀ, ਤੇ ਤੁਸੀਂ ਨੌਜਵਾਨ ਮੁੰਡਾ ਕੱਲ੍ਹ ਦਾ ਆਇਆ ਜਵਾਕ ਤੇ ਉਹਦੇ ਬਾਰੇ ਗੱਲਾਂ ਕਰੀ ਜਾਂਦੇ, ਇਦਾਂ ਦੀ ਗੱਲਾਂ ਕਰਦੇ ਜੀ ਉਹ।
ਤੇ ਮੌਕਾ ਦੇ ਕੇ ਦੇਖ ਤੇ ਲਿਆ, ਸਾਰਿਆਂ ਨੂੰ ਮੌਕਾ ਦਿੱਤਾ ਵਾ, ਹੁਣ ਇੱਕ ਵਾਰੀ ਉਹਨਾਂ ਨੂੰ ਮੌਕਾ ਦੇਣਾ ਚਾਹੀਦਾ ਆਪਾਂ ਨੂੰ, ਨਾਲੇ ਉਹਨਾਂ ਨਸ਼ੇ ਤੋਂ ਬਚਾਇਆ। ਕੁਲਵੀਰ ਸਿੰਘ ਜੀਰਾ ਨੇ ਇਹ ਗੱਲ ਕਹੀ ਆ ਕਿ ਡੋਪ ਟੈਸਟ ਕਰਾਉਣੇ ਚਾਹੀਦੇ, ਹੋਣੇ ਚਾਹੀਦੇ, ਜ਼ਰੂਰ ਹੋਣੇ ਚਾਹੀਦੇ, ਹੋਣੇ ਚਾਹੀਦੇ ਆ।
ਹੋਣੇ ਚਾਹੀਦੇ,
ਭਾਈ ਅੰਮ੍ਰਿਤਪਾਲ ਸਿੰਘ ਖਾਲਸਾ ਦਾ ਕਰਾਓ। ਜੇ ਜੇਲ੍ਹ 'ਚ ਉਹਨਾਂ ਨੂੰ ਲੱਗਦਾ ਵਾ ਕਿ ਨਸ਼ਾ ਮਿਲਦਾ ਵਾ ਤਾਂ ਉੱਥੇ ਸਰਕਾਰ ਗਲਤ ਆ, ਨਸ਼ਾ ਕਾਹਤੋਂ ਦਿੰਦੇ ਆ?
ਉਹਨਾਂ ਨੇ ਤਾਂ ਕਿਸੇ ਦਾ ਨਾਂ ਨਹੀਂ ਲਿਆ, ਸਾਰਿਆਂ ਦੇ ਉੱਤੇ ਸਵਾਲ ਖੜੇ ਕਰਤੇ।
ਹੋਣਾ ਚਾਹੀਦਾ, ਸਾਰਿਆਂ ਦਾ ਹੋਣਾ ਚਾਹੀਦਾ। ਹਾਂਜੀ, ਜ਼ਰੂਰ।
ਇਹ ਤੁਸੀਂ ਕਿਉਂ ਕਹਿ ਰਹੇ ਹੋ? ਤੁਹਾਨੂੰ ਲੱਗਦਾ ਵੀ ਉਮੀਦਵਾਰ ਵੀ ਨਸ਼ਾ ਖਾਂਦੇ ਹੋਣਗੇ?
ਨਹੀਂ, ਉਹਨਾਂ ਕਿਹਾ ਵਾ, ਅਕਸਰ ਕੋਈ ਸੋਚ ਕੇ ਗਿਆ ਹੋਣਾ, ਅਕਸਰ ਉਹਨਾਂ ਨੂੰ ਪਤਾ ਵੀ ਹਰ ਇੱਕ ਦੀ ਪਾਰਟੀ 'ਚ ਨਸ਼ਾ ਚੱਲਦਾ ਵਾ, ਹੋ ਸਕਦਾ ਸ਼ਾਇਦ ਕੋਈ ਨਾ ਕੋਈ ਨਸ਼ਾ ਚੱਲਦਾ ਹੋਵੇ।
ਸੋ ਬਿਲਕੁਲ ਨੌਜਵਾਨ ਜਿਹੜੇ ਹੈਗੇ ਆ ਉਹ ਇਹ ਗੱਲ ਕਰ ਰਹੇ ਆ ਕਿ ਭਾਈ ਅੰਮ੍ਰਿਤਪਾਲ ਸਿੰਘ ਨੂੰ ਅੱਗੇ ਭੇਜਣਾ ਚਾਹੀਦਾ ਜੀ। ਸਤਿ ਸ਼੍ਰੀ ਅਕਾਲ ਜੀ, ਠੀਕ ਹੋ ਜੀ?
ਚੜ੍ਹਦੀ ਕਲਾ ਜੀ।
ਕਿਵੇਂ ਦੇਖਦੇ ਹੋ ਖਡੂਰ ਸਾਹਿਬ ਦੀ ਹਵਾ ਕਿੱਧਰ ਨੂੰ ਜਾ ਰਹੀ ਹੈ ਜੀ ਇਸ ਵਾਰ?
ਆਹ ਹਲਕਾ ਪੰਜਾਬ ਦਾ ਜੀ, ਬੀਜੇਪੀ ਵਾਲੇ ਜਿੱਤਣਗੇ।
ਬੀਜੇਪੀ ਵਾਲੇ ਜੀ?
ਹਾਂਜੀ, ਮੰਨਾ ਸਾਹਿਬ ਜਿੱਤਣਗੇ।
ਮੰਨਾ ਸਾਹਿਬ।
ਹਾਂਜੀ।
ਇਹ ਇਹ ਤਾਂ ਕਿਹਾ ਜਾਂਦਾ ਵੀ ਬੀਜੇਪੀ ਦਾ ਪੰਜਾਬ 'ਚ ਕੋਈ ਆਧਾਰ ਨਹੀਂ, ਕਿਸਾਨ ਸਾਰੇ ਬੀਜੇਪੀ ਦੇ ਖਿਲਾਫ ਹੈ ਜੀ।
ਜੀ, ਇਹ ਅੰਡਰ ਕਰੰਟ ਆ, ਅਜੇ ਕਿਸੇ ਕਿਸੇ ਨੂੰ ਕੋਈ ਨਹੀਂ ਪਤਾ ਲੱਗਣਾ। ਇਹ ਅੰਡਰ ਕਰੰਟ ਚੱਲਣ ਡਿਆ ਵਾ, ਅਜੇ ਕਿਸੇ ਨੂੰ ਕੋਈ ਕੋਈ ਜਿਹੜੇ ਵੋਟਰ ਉਹ ਸਾਇਲੈਂਟ ਆ, ਕਿਸੇ ਨੂੰ ਆਪਣੇ ਦਿਲ ਦੀ ਗੱਲ ਨਹੀਂ ਦੱਸਦੇ ਪਏ।
ਤੁਹਾਨੂੰ ਲੱਗਦਾ ਬੀਜੇਪੀ ਦੀ ਇੰਨੀ ਸਾਇਲੈਂਟ ਵੋਟ ਪਈ ਹੈ?
ਹਾਂਜੀ ਹਾਂਜੀ, ਬਹੁਤ ਜੀ।
ਖਡੂਰ ਸਾਹਿਬ ਤੋਂ ਜਿੱਤ ਸਕਦੀ ਬੀਜੇਪੀ?
ਸਕਦੇ, ਜਿੱਤ ਸਕਦੇ ਆ ਜੀ।
ਤੇ ਬਾਕੀ ਪਾਰਟੀਆਂ ਜਿਹੜੀਆਂ ਕਹਿੰਦੇ ਅਸੀਂ ਪੰਥਕ ਪਾਰਟੀਆਂ, ਪੰਥਕ ਗੜ੍ਹ ਹੈ ਜੀ ਇਹ ਖਡੂਰ ਸਾਹਿਬ ਕਹਿੰਦੇ।
ਉਹ ਜੀ ਸਭ ਕੁਝ ਇਹਨਾਂ ਸਾਰੀਆਂ ਪਾਰਟੀਆਂ ਵੇਖ ਲਈਆਂ, ਹੁਣ ਬੀਜੇਪੀ ਦੀ ਵਾਰੀ, ਉਹ ਹੀ ਆਉਣਗੇ।
ਹੂੰ ਅਕਾਲੀ ਦਲ ਨਾਲ ਗੱਠਜੋੜ ਤੋੜ ਕੇ ਕਹਿੰਦੇ ਬੀਜੇਪੀ ਨੂੰ ਨੁਕਸਾਨ ਹੋ ਸਕਦਾ, ਬੀਜੇਪੀ ਦੀ ਇੰਨੀ ਵੋਟ ਹੈ ਨਹੀਂ ਸੀ, ਅਕਾਲੀਆਂ ਕਰਕੇ ਬਣਦੀ ਸੀ ਗੱਲ, ਤੇ ਹੁਣ ਤੁਸੀਂ ਕਹਿੰਦੇ ਵੀ ਇਕੱਲੇ ਤੌਰ ਤੇ ਜਿੱਤ ਸਕਣਗੇ ਉਹ?
ਜਿੱਤ ਜਾਣਗੇ ਜੀ, ਅਕਾਲੀਆਂ ਨੂੰ ਵੋਟ ਨਹੀਂ ਕਿਸੇ ਹਲਕਾ ਪੈਣੀ।
ਹੂੰ ਉਧਰ ਸਾਰੀਆਂ ਪਾਰਟੀਆਂ ਤਾਂ ਜੀ ਉੱਤੇ ਇਕੱਠੀਆਂ ਹੋ ਗਈਆਂ, ਇੰਡੀਆ ਗੱਠਜੋੜ ਬਣ ਗਿਆ ਜੀ, I N D I A.
ਹਾਂਜੀ ਹਾਂਜੀ, ਉਹ ਕੋਈ ਐਵੇਂ ਬਲਾਫੀ ਚੱਲ ਰਹੀ ਹੈ ਸਭ ਕੁਝ।
ਉਹ ਹੂੰ
ਐਰਕਾ ਕੁਛ ਨਹੀਂ, ਐਰਕਾ ਬੀਜੇਪੀ ਇੱਥੋਂ ਖਡੂਰ ਸਾਹਿਬ ਹਲਕਾ ਉਹ ਜਿੱਤਣਗੇ ਬੀਜੇਪੀ ਵਾਲੇ ਹੀ।
ਇਹ ਦਾਅਵਾ ਤੁਹਾਡਾ?
ਹਾਂਜੀ ਹਾਂਜੀ, ਬੀਜੇਪੀ ਜਿੱਤੂਗੀ।
ਕਿਵੇਂ ਦੇਖਦੇ ਹੋ ਜੀ? ਠੀਕ ਹੋ? ਇੱਥੇ ਹੀ ਰਹਿੰਦੇ ਹੋ ਖਡੂਰ ਸਾਹਿਬ ਹੀ?
ਨਹੀਂ ਜੀ, ਅਸੀਂ ਇੱਥੇ ਪਿੰਡਾਂ 'ਚੋਂ ਰਕਸ਼ਾ ਵਾਹੁੰਦੇ ਆ ਜੀ।
ਹੈਗੇ ਤੇ ਖਡੂਰ ਸਾਹਿਬ ਹਲਕੇ ਦੇ ਹੀ ਹੋ?
ਹਾਂਜੀ ਹਾਂਜੀ, ਹਲਕੇ ਦੇ ਹੁੰਦੇ ਨੇ।
ਕੌਣ ਲੱਗਦਾ ਤੁਹਾਨੂੰ ਇਲੈਕਸ਼ਨ ਤੋਂ ਅੱਗੇ ਰਹਿ ਸਕਦਾ ਇਸ ਵਾਰ?
ਵੇਖੋ, ਜਦੋਂ ਜਿਹੜਾ ਆਖਣਗੇ ਪਾ ਦਾਂਗੇ ਜੀ। ਅਸੀਂ ਤੁਹਾਨੂੰ ਪਤਾ ਹੀ ਸਾਡਾ ਤਾਂ ਇਹੋ ਹਾਲ ਰਹਿਣਾ ਗਰੀਬਾਂ ਦਾ, ਗਰੀਬਾਂ ਦਾ ਸਾਡਾ ਤਾਂ ਮੁੜ ਕੇ ਸਾਨੂੰ ਕੋਈ ਕਮਾਉਂਦਾ ਵੀ ਨਹੀਂ ਆ।
ਕਿਉਂ
ਵੋਟਾਂ ਪਾ ਦਿੰਦੇ, ਮੁੜ ਕੇ ਕਮਾਉਂਦਾ ਵੀ ਨਹੀਂ ਸਾਨੂੰ ਕੋਈ ਜੀ।
ਬਾਈ ਜੀ? ਤੁਸੀਂ ਕਦੀ ਸੋਚ ਸਮਝ ਕੇ ਵੋਟ ਪਾਈ ਕਿ ਕਿਸੇ ਦੇ ਪਿੱਛੇ ਲੱਗ ਕੇ ਪਾ ਦਿੰਦੇ ਹੋ?
ਨਾ ਜੀ, ਅਸੀਂ ਨਹੀਂ ਪਿੱਛੇ ਲਾ ਕੇ ਕਦੇ ਵੀ ਕਿਸੇ ਦੇ ਪਾਈ।
ਹੂੰ
ਅਸੀਂ ਅੱਜ ਤਾਂ ਜਦੋਂ ਦੁਨੀਆ ਜਾਂਦੀ ਅਸੀਂ ਪਾ ਪੂ ਦਿੰਦੇ ਆ ਜੀ।
ਤੁਸੀਂ ਕੀ ਸੋਚਦੇ ਹੁੰਦੇ ਹੋ ਕਿ ਜੇ ਅਸੀਂ ਵੋਟ ਕਿਹਨੂੰ ਪਾਈਏ, ਕਿੱਦਾਂ ਸਾਡਾ ਭਲਾ ਹੋ ਸਕਦਾ ਹੈ? ਕਿਹੜੇ ਮੁੱਦੇ ਤੁਹਾਨੂੰ ਲੱਗਦੇ ਵੀ ਤੁਹਾਡੇ ਤੁਹਾਡੀ ਗੱਲ ਕੀ ਹੋਣੀ ਚਾਹੀਦੀ ਆ?
ਇੰਨੇ ਮੰਤਰੀ ਬਣੇ, ਇੰਨੇ ਐਮਐਲਏ ਬਣੇ ਆ, ਕੋਈ ਨੇ ਕਿਸੇ ਨੇ ਨਹੀਂ ਸਵਾਰਾ ਗਰੀਬ ਦਾ, ਕੋਈ ਵੀ ਨਹੀਂ ਸਵਾਰਦਾ ਜੀ। ਹਾਂਜੀ, ਐਤਕੀ ਤੇ ਵੋਟਾਂ ਮੁਸ਼ਕਲ ਆ, ਐਤਕੀ ਕਿਸੇ ਨੂੰ ਨਹੀਂ ਵੋਟਾਂ ਨਹੀਂ ਪਾਉਣੀਆਂ। ਜਿੰਨੇ ਮਜਬੀ ਸਿੰਘ ਆ ਨਾ, ਅਸੀਂ ਅਸੀਂ ਸਾਰਿਆਂ ਨੇ ਸਲਾਹ ਬਣਾਈ, ਵੋਟਾਂ ਨਹੀਂ ਪਾਉਣੀਆਂ ਐਤਕੀ ਕਿਸੇ ਨੂੰ ਵੀ।
ਪਾਉਣੀਆਂ ਨਹੀਂ, ਕੋਈ ਪਸੰਦ ਨਹੀਂ ਤੁਹਾਨੂੰ?
ਕੋਈ ਪਸੰਦ ਨਹੀਂ ਸਾਨੂੰ, ਕਿਸੇ ਨੇ ਨਹੀਂ ਕੰਮ ਸਾਡਾ ਕੀਤਾ ਜੀ। ਕੋਈ ਨਹੀਂ, ਅਸੀਂ ਤਾਂ ਰਕਸ਼ੇ ਵਾਹੁਣ ਡਏ, ਉਹ ਵੀ ਕਣਕ ਵੀ ਜਿਹੜੀ ਆਉਂਦੀ ਸੀ ਤੋੜੇ, ਉਹ ਵੀ ਦਸ ਦਸ ਕਿਲੋ ਕਣਕ ਦੇਣ ਡਏ ਆ, ਤਾਂ ਤੀਹ ਕਿਲੋ ਕਣਕ ਕੱਟ ਕੇ ਦਸ ਕਿਲੋ ਕਣਕ ਕੀਤੀ ਆ।
ਉਹ ਤਾਂ ਕਹਿੰਦੇ ਜੀ ਘਰ ਘਰ ਪਹੁੰਚਾ ਦੇਣੀ ਕਣਕ, ਤੁਸੀਂ ਮੌਜੂਦਾ ਸਰਕਾਰ ਕਹਿ ਰਹੀ।
ਕੋਈ ਵੀ ਪਹੁੰਚਾਉਂਦਾ, ਇਹ ਦੋ ਦੋ ਮਹੀਨੇ ਕਣਕ ਆਉਣ ਡਈ ਆ, ਦੋ ਮਹੀਨੇ ਦਸ ਕਿਲੋ ਕਣਕ ਆਉਂਦੀ ਜੇ। ਹਾਂਜੀ।
ਕਿਵੇਂ ਦੇਖਦੇ ਹੋ ਜੀ, ਖਡੂਰ ਸਾਹਿਬ ਤੋਂ ਕੌਣ ਅੱਗੇ ਜਾ ਸਕਦਾ ਹੈ?
ਅੰਮ੍ਰਿਤਪਾਲ ਹੀ ਜਾਊਗਾ।
ਅੰਮ੍ਰਿਤਪਾਲ ਸਿੰਘ।
ਹਾਂ,
ਤੇ ਬਾਕੀ ਜਿਹੜੇ ਜੀ ਸਿਰ ਕੱਟ ਲੀਡਰ ਆ, ਫਿਰ ਉਹ ਕਿੱਥੇ ਜਾਣਗੇ?
ਰਹਿ ਜਾਣਗੇ ਇਦਾਂ ਹੀ ਕਿ।
ਇਹ ਇਦਾਂ ਦੀ ਹਵਾ ਕਿਉਂ ਚੱਲ ਪਈ? ਉਹ ਕਹਿੰਦੇ ਸਾਡੇ ਤਜਰਬੇ ਵੱਡੇ ਆ, ਅਸੀਂ ਬੜੇ ਸਮੇਂ ਦੇਖੇ ਆ।
ਇਸ ਗੱਲ ਦਾ ਨਹੀਂ ਪਤਾ ਜੀ ਆਪਣੇ ਐਵੇਂ ਤੁਹਾਨੂੰ ਆਖੀਏ।
ਤੁਹਾਨੂੰ ਲੱਗਦਾ ਅੰਮ੍ਰਿਤਪਾਲ ਸਿੰਘ ਜਾਣਗੇ?
ਅੰਮ੍ਰਿਤਪਾਲ ਜਾਊਗਾ ਅੱਗੇ।
ਸੋ ਬਿਲਕੁਲ ਬਹੁਤ ਸਾਰੀਆਂ ਗੱਲਾਂ ਬਹੁਤ ਸਾਰੇ ਲੋਕਾਂ ਦੇ ਨਾਲ ਹੋਈਆਂ। ਇਸ ਸਮੇਂ ਖੜੇ ਆ ਗੋਇੰਦਵਾਲ ਸਾਹਿਬ ਤਰਨਤਾਰਨ ਬਾਈਪਾਸ ਦੇ ਉੱਤੇ, ਜਿੱਥੇ ਲੋਕ ਬੱਸ ਚੜ੍ਹਨ ਦੇ ਲਈ ਵੀ ਖੜੇ ਆ, ਬੀਬੀਆਂ ਵੀ ਬੈਠੀਆਂ ਸੀ, ਦੁਕਾਨਾਂ ਵਾਲੇ ਵੀ ਆ, ਸਥਾਨਕ ਲੋਕ ਵੀ ਸੀ, ਪਰ ਸਾਰਿਆਂ ਦੀ ਰਾਏ ਤੁਹਾਡੇ ਤੱਕ ਲੈ ਕੇ ਆਏ ਆ। ਤੁਸੀਂ ਇਸ ਗੱਲਬਾਤ ਬਾਰੇ ਕੀ ਸੋਚਦੇ ਹੋ? ਤੁਹਾਡੀ ਇਸ ਇਲਾਕੇ ਦੀ ਜੋ ਉਮੀਦਵਾਰ ਖੜੇ ਆ, ਹਵਾ ਕਿਸ ਪਾਸੇ ਚੱਲ ਰਹੀ ਹੈ, ਉਸ ਬਾਰੇ ਕੀ ਰਾਏ ਹੈ? ਜੇ ਤੁਸੀਂ ਇੱਥੇ ਦੇ ਰਹਿਣ ਵਾਲੇ ਹੋ ਤਾਂ ਵੀ ਆਪਣੀ ਟਿੱਪਣੀਆਂ, ਜਾਂ ਤੁਸੀਂ ਇਸ ਬਾਰੇ ਕੀ ਸੋਚਦੇ ਹੋ, ਆਪਣੀ ਟਿੱਪਣੀ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਦਿਓ। ਗੁਰਪ੍ਰੀਤ ਸਿੰਘ ਦੇ ਨਾਲ ਸਤਨਾਮ ਸਿੰਘ, punjabi lok channel.